ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਅੱਜ ਦੀ ਵੀਡੀਓ ਸਾਰੀ ਦੇਖਿਓ, ਤੁਹਾਨੂੰ ਅੱਜ ਇੱਕ ਪੰਜਾਬੀ ਸਿੰਗਰ ਦੇ ਨਾਲ ਮਿਲਾਉਣਾ। ਇਟਲੀ ਦੇ ਵਿੱਚ ਆਇਆ ਆ ਤੇ ਉਹ ਵੀ 25-30 ਲੱਖ ਲਾ ਕੇ। ਸਾਰੀ ਉਹਦੀ ਸਟੋਰੀ ਤੁਹਾਨੂੰ ਸੁਣਾਵਾਂਗੇ, ਕੀ ਗੱਲਬਾਤ ਹੋਈ ਆ, ਕਿੱਦਾਂ ਇੰਨੇ ਪੈਸੇ ਲੱਗੇ ਆ, ਵੀ ਕਿਉਂ ਇਟਲੀ ਦੇ ਵਿੱਚ ਆਇਆ, ਤੇ ਤੁਹਾਡੇ ਨਾਲ ਸਾਰੀ ਉਹਦੀ ਗੱਲਬਾਤ ਆਪਾਂ ਕਰਾਉਣੀ ਆ, ਸਾਂਝੀ ਕਰਨੀ ਆ, ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ ਆ। ਬਸ ਆਪਾਂ ਹੁਣ ਉਹਦੇ ਤੱਕ ਪਹੁੰਚਣ ਲੱਗੇ ਆ ਤੇ ਫੇਰ ਕਰਦੇ ਆ ਗੱਲਾਂ ਬਾਤਾਂ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ, ਅਸੀਂ ਪਹੁੰਚ ਗਏ ਆ ਜੀ ਮੁੰਡੇ ਦੇ ਕੋਲ, ਤੇ ਇਹ ਹੀ ਉਹ ਮੁੰਡਾ ਪੰਜਾਬੀ ਸਿੰਗਰ ਹਨਾ। ਚਲੋ ਗਾਣੇ ਤਾਂ ਆਪਾਂ ਬਾਅਦ ਚ ਸੁਣਨੇ ਤੇਰੇ, ਪਹਿਲਾਂ ਤਾਂ ਆਪਣਾ ਨਾਮ ਦੱਸ ਪਹਿਲਾਂ ਸਹੀ ਸਹੀ ਕੀ ਆ।
ਸਤਿ ਸ਼੍ਰੀ ਅਕਾਲ। ਸਹੀ ਹੈ ਭਾਈ। ਮੇਰਾ ਨਾਮ ਬਾਈ ਜਗਪ੍ਰੀਤ ਸਿੰਘ ਆ ਅਤੇ ਆਪਣਾ ਹੁਸ਼ਿਆਰਪੁਰ ਇਲਾਕਾ ਆ, ਦੁਆਬੀ ਹੈ।
ਠੀਕ ਹੈ, ਦੁਆਬੀ ਇਹ ਵੱਜਦੇ ਆ।
ਹਾਂਜੀ ਹਾਂਜੀ।
ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਸਾਰਾ ਦੁਆਬਿਆਂ ਦਾ ਹੀ ਆ।
ਹਾਂਜੀ ਹਾਂਜੀ।
ਤੇ ਇਟਲੀ ਕਿੱਦਾਂ ਆਉਣਾ ਹੋਇਆ?
ਇਟਲੀ ਭਾਈ ਬਹੁਤ ਹੀ, ਵੈਸੇ ਤਾਂ ਬਹੁਤ ਹੀ ਲੰਬੀ ਕਹਾਣੀ ਆ।
ਨਹੀਂ, ਹਾਂ, ਅੱਜ ਅਸੀਂ ਇਹਦੀ ਕਹਾਣੀ ਸੁਣਨ ਆਏ ਹਾਂ ਦਰਅਸਲ, ਵੀ ਕੀ ਕਹਾਣੀ ਹੈਗੀ ਹੈ ਮੁੰਡੇ ਦੀ ਇਟਲੀ ਆਉਣ ਦੀ। ਕਿਉਂਕਿ ਜਿੱਦਾਂ ਤੁਹਾਨੂੰ ਦੱਸਿਆ ਕਿ ਮੁੰਡਾ ਇਹ 25-30 ਲੱਖ ਦੇ ਵਿੱਚ ਇੱਥੇ ਪਹੁੰਚਾ, ਤੇ ਲੋਕ ਅਮਰੀਕਾ ਕੈਨੇਡਾ ਨੂੰ ਇੰਨੇ ਪੈਸੇ ਲਾਉਂਦੇ ਆ, ਤੇ ਇਟਲੀ 'ਚ ਆਇਆ ਇੰਨੇ ਪੈਸੇ ਲਾ ਕੇ, ਤਾਂ ਇਹੀ ਕਹਾਣੀ ਸੁਣਨ ਅਸੀਂ ਆਏ ਆ। ਤੇ ਦੂਜੀ ਵੱਡੀ ਗੱਲ ਹੈ ਕਿ ਮੁੰਡਾ ਇਹ ਸਿੰਗਰ ਵੀ ਆ ਤੇ ਗਾਣਾ ਵੀ ਸੁਣਾਊਗਾ ਅੱਜ ਕੋਈ।
ਕੋਈ ਚੱਕਰ ਨਹੀਂ ਉਹਦਾ। ਇਹ ਉਹਦਾ ਆਪਾਂ ਬਾਈ ਉੱਥੇ ਲਾਏ ਸੀਗੇ,
ਹਾਂ, ਹਜੇ ਫਸਟ ਟਾਈਮ ਆ, ਸੰਗਦਾ ਥੋੜ੍ਹਾ ਜਿਹਾ।
ਆਪਾਂ ਅਮਰੀਕਾ ਦੇ ਲਾਏ ਸੀਗੇ ਉਹ।
ਹਾਂ, ਸਾਰੀ ਸਟੋਰੀ ਇਹ ਖੁੱਲ੍ਹ ਕੇ ਦੱਸ ਤੂੰ ਆਪਣੀ, ਕਿੱਦਾਂ ਸ਼ੁਰੂ ਤੋਂ ਲੈ ਕੇ, ਜਿੱਦਾਂ ਉਹ ਕਹਿੰਦਾ ਹੁੰਦਾ ਆ ਵੀ ਚੱਲ ਮੇਰਾ ਪੁੱਤ ਵਿੱਚ, ਸ਼ੁਰੂ ਤੋਂ ਦੱਸ ਸਾਰਾ ਗੱਲਬਾਤ, ਸ਼ੁਰੂ ਤੋਂ ਯਾਰ ਕੀ ਹੋਇਆ।
ਸ਼ੁਰੂ ਤੋਂ ਸਹੀ ਆ। ਇਹ ਭਾਈ ਪਹਿਲੇ ਤਾਂ ਸਾਨੂੰ ਮੇਰੇ ਬਾਹਰ ਆਉਣ ਦਾ ਸ਼ੌਂਕ ਜਿਹਾ ਨਹੀਂ ਸੀਗਾ ਅਤੇ ਨਹੀਂ, ਝੂਠ ਨਹੀਂ, ਇਹ ਸੱਚੀ ਗੱਲ ਹੈ।
ਹਾਂ, ਇਹ ਗੱਲ ਝੂਠ ਆ। ਪੈਂਦੀ ਸੱਟੇ ਦੱਸ ਦਿੰਦੇ। ਹਾਂ,
ਮੇਰਾ ਜਿੱਦਾਂ ਬਾਪੂ ਫੌਜੀ ਹੈ ਅਤੇ ਮੇਰੇ ਸਾਰੇ ਪੇਪਰ ਬਣੇ ਸੀਗੇ, ਰਿਲੇਸ਼ਨ ਵਗੈਰਾ ਸਾਰੇ ਬਣੇ ਸੀ, ਹੋਰ ਵੀ ਸਾਰੇ ਬਣੇ ਸੀ।
ਅੱਛਾ ਅੱਛਾ, ਚਲੋ ਠੀਕ ਹੈ।
ਅਤੇ ਮੈਂ ਇਕੱਲਾ ਜਿੱਦਾਂ ਫੌਜ ਦਾ ਸੋਚਿਆ ਸੀ, ਪਰ ਨਾ 12ਵੀਂ 'ਚ ਮੁੰਡੇ ਇੱਦਾਂ ਦੇ ਟੱਕਰ ਕੇ ਨਾਲ ਦੇ, ਉਹ ਸੁਪਨੇ ਇੱਦਾਂ ਦੇ ਦੇਖ ਲਏ।
ਹਾਂ, ਹੁਣ ਤਾਂ ਕਰੇਜ਼ ਆਪਣੇ ਇਹ ਹੁੰਦਾ ਮੋਸਟਲੀ ਆਪਣੇ ਬੰਦਿਆਂ ਨੂੰ ਵੀ ਬਾਹਰ ਜਾਣਾ ਆ, ਹੁੰਦਾ ਇੱਕ ਦੂਜੇ ਵੱਲ ਦੇਖ ਕੇ।
ਕਰੇਜ਼, ਹਾਂਜੀ। ਹਾਂਜੀ ਹਾਂਜੀ। ਫਿਰ ਥੋੜ੍ਹਾ ਜਿਹਾ ਇੰਨਾ ਜਾਗ ਗਿਆ ਕਿ ਚੱਲ ਅਸੀਂ ਵੀ ਬਾਹਰ ਜਾ ਕੇ ਦੇਖੀਏ, ਕਿਉਂਕਿ ਉਹਨਾਂ ਦੇ ਰਿਲੇਟਿਵਸ ਵੀ ਬੜੇ ਗਏ ਸੀਗੇ। ਉਹ ਵੀ ਸੁੱਖ ਨਾਲ ਫਿਰ ਉਹਨਾਂ ਦੀ ਗੱਲਾਂ ਹੀ ਇੱਦਾਂ ਸੀ, ਮੈਂ ਕਹਿੰਦਾ ਸੁੱਖ ਨਾਲ ਬਾਹਰ ਹੀ ਜਾਣਾ ਅਸੀਂ ਵੀ।
ਆਪਣੇ ਦਿਖਾਉਂਦੇ ਆ ਨਾ ਸਾਰਾ ਕੁਝ ਉੱਥੇ ਵੀ ਬਾਹਰਲੀ ਇੱਦਾਂ ਦੀ ਲਾਈਫ ਆ, ਵੀ ਵੱਡੇ ਵੱਡੇ ਸੁਪਨੇ, ਯਾਨੀ ਕਿ ਵੱਡੀਆਂ ਚੀਜ਼ਾਂ, ਵੱਡੀਆਂ ਗੱਡੀਆਂ।
ਹਾਂਜੀ ਹਾਂਜੀ। ਹਾਂ, ਵੱਡੇ ਸੁਪਨੇ ਕੁਛ ਜ਼ਿਆਦਾ ਹੀ ਦੇਖ ਲਏ ਫਿਰ ਥੋੜ੍ਹਾ, ਬਾਕੀ ਫਿਲਮਾਂ ਜਿਹੀਆਂ ਵੀ ਦੇਖ ਲਈਆਂ ਜ਼ਿਆਦਾ ਪੰਜਾਬੀ, ਕਿਉਂਕਿ ਤੁਹਾਨੂੰ ਪਤਾ ਬਾਹਰ ਹੀ ਬਣਦੀਆਂ ਅੱਜ ਕੱਲ੍ਹ।
ਹਾਂ। ਹਾਂਜੀ।
ਅਤੇ ਫਿਰ ਉੱਥੇ ਅਸੀਂ ਆਏ ਸੀਗੇ ਅਤੇ ਫਿਰ ਨਾ ਕੀਤਾ ਜਿੱਦਾਂ ਬੰਦਾ ਸਾਡਾ ਸੀਗਾ ਰਿਲੇਟਿਵਸ 'ਚ ਕੋਈ ਸੀਗਾ ਜਾਣਦਾ, ਅਤੇ ਉਹ ਕਹਿੰਦਾ ਸਾਡਾ ਜਿੱਦਾਂ ਫਰੈਂਡ ਆ, ਉਹਦੇ ਫਿਰ ਮਾਮੇ ਦਾ ਮੁੰਡਾ ਹੈ ਜਿੱਦਾਂ ਉਹਦੇ, ਅਤੇ ਉਹ ਕਹਿੰਦਾ ਮੈਂ ਤੁਹਾਨੂੰ ਜਿੱਦਾਂ ਉਹ ਸਾਡਾ ਬੰਦਾ ਤੁਹਾਡਾ ਸਾਰਾ ਕੰਮ ਕਰਾ ਦਊਗਾ।
ਹੂੰ ਹੂੰ ਠੀਕ ਹੈ, ਠੀਕ ਹੈ।
ਅਤੇ ਅਸੀਂ ਕਿਹਾ ਚਲੋ ਮਿਲਦਾ ਹੈ ਅਤੇ ਅਸੀਂ ਸਾਨੂੰ ਬਾਹਰ ਜਾਣ 'ਚ ਸੌਖਾ ਗਾ, ਸਾਨੂੰ ਕਿਹੜਾ ਮਾੜਾ ਆ। ਅਤੇ ਉਹ ਕਹਿੰਦਾ ਮੈਂ ਤਾਂ ਉਹ ਸਾਡੇ ਕੋਲ ਜਿੱਦਾਂ ਆਇਆ ਇੱਕ ਦਿਨ ਅਤੇ ਉਹਨੇ ਜਿੱਦਾਂ ਕੀਤੀ, ਕਹਿੰਦਾ ਤੁਹਾਡੇ ਕੋਲ ਅਸੀਂ 32 ਲੱਖ ਰੁਪਈਆ ਲਵਾਂਗੇ।
32 ਲੱਖ ਅਮਰੀਕਾ ਦਾ।
ਹਾਂਜੀ
ਅਮਰੀਕਾ, ਇਹਨਾਂ ਨੇ ਗੱਲ ਅਮਰੀਕਾ ਜਾਣ ਦੀ ਕੀਤੀ ਨਾ ਤੁਸੀਂ?
ਹਾਂਜੀ। ਹਾਂਜੀ, ਅਮਰੀਕਾ ਦੀ ਸੀਗੀ ਸਾਡੀ।
ਅਮਰੀਕਾ ਦੀ।
ਅਤੇ ਉਹ ਕਹਿੰਦਾ ਸੀਗਾ ਜਿੱਦਾਂ 32 ਲੱਖ ਰੁਪਈਆ ਲਊਂਗਾ ਤਾਂ ਤੁਹਾਡਾ ਮੁੰਡਾ 21 ਦਿਨਾਂ ਵਿੱਚ ਉੱਥੇ ਪਹੁੰਚ ਜਾਏਗਾ।
ਹਾਂ,
ਅਤੇ ਅਸੀਂ ਕਿਹਾ ਚਲੋ ਸਹੀ ਆ, ਸਾਨੂੰ ਕਿਹੜਾ ਮਾੜਾ ਜੇ ਕਿ ਪੱਤੀਆਂ 'ਚ ਬਣ ਜਾਂਦੀ ਗੱਲ।
ਆਹ ਹੁੰਦਾ ਹੀ ਆ ਵੀ ਯਾਰ, ਕਹਿਣਾ ਵੀ ਇੰਨੇ ਮੋਸਟਲੀ ਆਪਣੇ ਇੰਨੇ 32 ਲੱਖ, 35 40 ਲੱਖ ਲੱਗਦਾ ਹੈ ਅਮਰੀਕਾ ਦਾ, ਮੰਗਦੇ ਹੁੰਦੇ ਇਹਨਾਂ ਉੱਥੇ।
ਹਾਂਜੀ ਹਾਂਜੀ, ਇਹ ਚੱਕਰ ਆ। ਅਤੇ ਬਾਕੀ ਐਂ ਕਿ ਚੱਲ ਰਿਸ਼ਤੇਦਾਰੀ 'ਚੋਂ ਰਿਸ਼ਤੇਦਾਰ ਆ ਅਤੇ ਸਾਡੇ ਨਾਲ ਕਿਹੜੀ ਮਾੜੀ ਕਰੂਗਾ, ਕਿ ਅਗਲਾ ਸੋਚ ਕੇ ਆਇਆ ਹੋਊਗਾ ਕਿ ਚੱਲ ਰਿਸ਼ਤੇਦਾਰ ਅੱਗੇ ਦੇਖਣਾ ਆ।
ਹਾਂ।
ਅਤੇ ਅਸੀਂ ਜਿੱਦਾਂ ਉਹਨੂੰ ਕਿਹਾ ਚੱਲ ਤੂੰ ਪ੍ਰੋਸੈਸ ਸ਼ੁਰੂ ਕਰ ਦੇ।
ਹੂੰ।
ਆਪਣੇ ਸਾਰੇ ਜੋ ਫਾਰਮ ਉਹਨੇ ਮੰਗੇ, ਬੈਂਕ ਸਟੇਟਮੈਂਟ ਜੋ ਦਿੱਤੀਆਂ ਅਸੀਂ ਦਿੰਦੇ ਰਹੇ ਉਹਨੂੰ।
ਆਹ ਕਹਿੰਦੇ ਇਦਾਂ ਹੀ ਹੁੰਦੇ ਨਾ ਵੀ ਤੁਹਾਨੂੰ ਸਿੱਧੇ ਲੈ ਕੇ ਜਾਣਾ, ਵੀ ਜਾਂ ਸਿੱਧੀ ਫਲੈਟ ਹੋਣੀ ਆਪਣੀ।
ਹਾਂਜੀ, ਕਿ ਤੁਹਾਡੇ ਫਿੰਗਰ ਹੋਣਗੇ, ਤੁਹਾਡੇ ਇੱਦਾਂ ਹੋਊਗਾ, ਤੁਹਾਨੂੰ ਕੋਈ ਤੰਗੀ ਨਹੀਂ ਹੋਊਗੀ, ਕੰਮ 'ਤੇ ਵੀ ਅਸੀਂ ਲਵਾਵਾਂਗੇ। ਅਤੇ ਫਿਰ ਅਸੀਂ ਦੇ ਤੇ ਘਰਦਿਆਂ ਨੇ ਵੀ, ਅਸੀਂ ਵੀ ਚਲੋ ਤਾਂ ਇੰਨੀ ਕਰਦਾ ਨਹੀਂ ਸਲਾਹ ਕਿ ਚੱਲ ਬੰਦਾ ਜਦੋਂ ਪਹੁੰਚ ਗਿਆ ਤਾਂ ਫੇਰ ਹੀ ਰੌਲਾ ਪਾਈਏ।
ਹਾਂ।
ਹੁਣ ਤੁਹਾਨੂੰ ਪਤਾ ਪੰਜਾਬੀਆਂ ਥੋੜ੍ਹਾ ਹੁੰਦਾ ਹਿਸਾਬ ਕਿ ਪਹੁੰਚੇ 'ਤੇ ਦੱਸਦੇ ਹੁੰਦੇ ਜ਼ਿਆਦਾਤਰ ਰਿਸ਼ਤੇਦਾਰਾਂ 'ਚ।
ਨਹੀਂ ਦੱਸੀਦਾ ਆਪਾਂ ਕੋਈ ਵੀ ਕੰਮ ਕਰਨਾ, ਕਹਿਣਾ ਵੀ ਜੇ ਨਾ ਬਣਿਆ ਤਾਂ ਬਦਨਾਮੀ ਹੋਊਗੀ, ਇਹ ਹੁੰਦਾ ਚੀਜ਼ ਵੀ ਬੰਦਾ ਪਹੁੰਚਾ ਨਾ।
ਹਾਂਜੀ, ਉਹ ਚੱਕਰ ਤੋਂ ਫਿਰ ਕਿਸੇ ਨੇ ਸ਼ੇਅਰ ਵੀ ਨਹੀਂ ਕੀਤਾ ਇੰਨਾ ਕਿ ਚੱਲ ਜੇ ਕੱਲ੍ਹ ਹੋਊਗਾ ਤਾਂ ਆਪਸ 'ਚ ਹੀ ਗੱਲ ਦੱਬੀ ਰਹੂਗੀ।
ਹਾਂ। ਠੀਕ ਹੈ।
ਅਤੇ ਫਿਰ ਉਹਨੂੰ ਦਿੱਤੇ ਅਤੇ ਉਹ ਜਿੱਦਾਂ ਪਹਿਲੇ ਤਾਂ ਸਹੀ ਸੀਗਾ, ਜਿੱਦਾਂ 10-15 ਦਿਨ ਫੋਨ ਕਰਦਾ ਰਿਹਾ ਕਿ ਹਾਂ ਤੁਹਾਡਾ ਕੰਮ ਬਣਦਾ ਪਿਆ।
ਹਾਂ। ਹਾਂ।
ਅਤੇ ਫਿਰ ਉਹ ਤੋਂ ਬਾਅਦ ਥੋੜ੍ਹਾ ਜਿਹਾ 10ਵੇਂ 12ਵੇਂ ਦਿਨ ਬਾਅਦ ਉਹ ਥੋੜ੍ਹੇ ਰੰਗ ਜਿਹੇ ਬਦਲ ਗਏ ਉਹਦੇ।
ਪੈਸੇ ਚਲ ਗਏ ਹੋਣੇ ਨਾ।
ਪੈਸੇ ਦੇ ਦਿੱਤੇ ਸੀ ਉਹਨੂੰ। ਉਹ ਕਹਿੰਦਾ ਮੈਨੂੰ ਜਿੱਦਾਂ ਸ਼ੁਰੂਆਤ 'ਚ ਕਹਿੰਦਾ ਕਿ ਮੈਂ 2 ਕੁ ਲੱਖ ਰੁਪਇਆ ਲਾਊਂਗਾ ਅਤੇ ਬਾਕੀ ਤੁਹਾਡੇ ਮੁੰਡਾ ਪਹੁੰਚੇ ਤੋਂ ਲਾਊਂਗਾ, ਅਤੇ ਬਾਕੀ ਕਹਿੰਦਾ ਸੀ ਥੋੜ੍ਹੀ ਬਹੁਤੀ ਕਹਿੰਦਾ ਜੇ ਲੋੜ ਪਈ ਤਾਂ ਮੈਂ ਪ੍ਰੋਸੈਸ ਦੇ ਹਿਸਾਬ ਨਾਲ ਲੈ ਲੂੰਗਾ।
ਬਸ ਫਿਰ। ਹਾਂ। ਠੀਕ ਹੈ। ਸਹੀ ਹੈ।
ਅਤੇ ਫਿਰ ਕੀ ਹੋਇਆ ਕਿ ਇੱਦਾਂ ਗੱਲਾਂ ਗੱਲਾਂ ਵਿੱਚ 2 ਮਹੀਨੇ ਲੰਘ ਗਏ, 2 ਤੋਂ 4 ਲੰਘ ਗਏ।
ਹਾਂ।
ਅਤੇ ਪਰ ਉੱਥੇ ਹੀ ਫੋਨ ਕਰਦਾ ਸਾਨੂੰ ਇਹੀ ਰਿਹਾ ਕਿ ਤੁਸੀਂ ਤਿਆਰੀ ਰੱਖੋ, ਤੁਹਾਨੂੰ ਮਤਲਬ ਫੋਨ ਹੀ ਆਉਣਾ ਆ, ਮੈਂ ਆਪੇ ਤੁਹਾਨੂੰ ਸਟੇਸ਼ਨ ਮਤਲਬ ਕਿ ਉੱਥੇ ਏਅਰਪੋਰਟ 'ਤੇ ਚੜ੍ਹਾ ਆਉਣਾ, ਅਤੇ ਤੁਸੀਂ ਨਾ ਕਰਿਓ ਨਾ, ਕਿਸੇ ਨੂੰ ਦੱਸਿਓ ਨਾ, ਮਤਲਬ ਕਿ ਥੋੜ੍ਹਾ ਰੱਖਿਓ ਕਿ ਕੋਈ ਐਵੇਂ ਕਰ ਨਾ ਦੇਵੇ।
ਉੱਥੇ ਉੱਥੇ ਰਹਿੰਦੇ ਆ ਤੇ ਹਜੇ। ਹਾਂ। ਠੀਕ ਹੈ। ਹਾਂ, ਕਿਉਂਕਿ ਦੋ ਨੰਬਰ ਦਾ ਕੰਮ ਹੁੰਦਾ ਸਾਰੇ ਇਹ, ਬੰਦਾ ਵੀ ਕਹਿਣਾ ਰੌਲਾ ਨਾ ਪੈ ਜਾਏ।
ਹਾਂਜੀ, ਉਹਦੇ ਹਿਸਾਬ ਨਾਲ ਸਾਨੂੰ ਇੰਨਾ ਪਤਾ ਨਹੀਂ ਸੀਗਾ ਉਸ ਟਾਈਮ ਆਈ ਕਿ ਖਰੇ ਇੱਕ ਨੰਬਰ 'ਚ ਬਣਦਾ, ਜਦੋਂ ਪਤਾ ਹੁੰਦਾ ਫਿਰ ਤਾਂ ਚੱਲ ਕਿਸੇ ਨਾਲ ਗੱਲ ਸ਼ੇਅਰ ਕਰਦੇ।
ਹਾਂ।
ਅਤੇ ਫਿਰ ਉੱਥੋਂ ਅਸੀਂ ਨਿਕਲ ਮਤਲਬ ਕਿ 6 ਮਹੀਨੇ ਲੰਘ ਗਏ ਇੱਦਾਂ ਹੀ ਗੱਲਾਂ ਬਾਤਾਂ ਵਿੱਚ ਕਿ ਪੈਸੇ ਪਾਏ।
ਹੂੰ।
ਫਿਰ ਉਹਨੇ ਥੋੜ੍ਹੇ ਜਿਹੇ ਜਿੱਦਾਂ 6 ਕੁ ਮਹੀਨੇ ਬਾਅਦ ਥੋੜ੍ਹੇ ਕੁ ਹੋਰ ਮੰਗ ਲਏ 10, ਮਤਲਬ ਫਿਰ ਥੋੜ੍ਹਾ ਲਗਾਤਾਰ ਇੱਦਾਂ ਫੋਨ ਆਉਣ ਲੱਗ ਪਿਆ ਕਿ ਜਿੱਦਾਂ ਖਰੇ ਸੱਚੀ ਬਣ ਗਿਆ ਕੰਮ।
ਠੀਕ ਹੈ।
ਫਿਰ
ਤੇ ਆਪਾਂ ਨੂੰ ਵੀ ਮੈਂ ਕਹਿੰਦਾ ਇਹ ਹੋ ਜਾਂਦਾ ਵੀ ਹੁਣ ਇੰਨੇ ਪੈਸੇ ਦਿੱਤੇ ਆ, ਚੱਲ ਕਹਿਣਾ ਵੀ 50,000 ਜਾਂ ਲੱਖ ਮੰਗ ਲਿਆ, ਕਹਿਣਾ ਦੇ ਦਿਓ ਯਾਰ, ਅੱਗੇ ਇੰਨੇ ਵੀ ਦਿੱਤੇ ਹੀ ਆ, ਜਿੱਥੇ ਉਹ ਤੇ ਉੱਥੇ ਇਹ ਵੀ ਸਹੀ।
ਹਾਂਜੀ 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 ਇਹ ਚੱਕਰ ਆ ਜਾਂਦਾ ਨਾ ਫਿਰ ਕਿ ਜਦੋਂ ਅੱਗੇ ਦੀਦਾ ਹੋਵੇ ਲਾਲਚ ਤਾਂ ਫਿਰ ਥੋੜ੍ਹਾ ਜਿਹਾ ਹੋਰ ਜਾਣ ਦਿੰਦੇ ਆ।
ਆਪਣੇ 'ਚ ਇਹ ਵੀ ਬਹੁਤ ਵੱਡੀ ਗੱਲ ਆ। ਹਾਂ।
ਅਤੇ ਬਸ ਇੱਦਾਂ ਹੀ ਮਤਲਬ ਲੰਘਦੇ ਕਰਦੇ ਗੱਲਾਂ ਬਾਤਾਂ ਵਿੱਚ ਸਾਡੇ ਜਿੱਦਾਂ ਇੰਡੀਆ ਵਿੱਚ ਹੀ 2 ਸਾਲ ਲੰਘ ਗਏ ਜਿੱਦਾਂ ਸਾਡੇ ਉੱਥੇ
2 ਸਾਲ ਪੂਰੇ ਲੰਘ ਗਏ ਉੱਥੇ ਹੀ।
ਦੋ ਤੋਂ ਜ਼ਿਆਦਾ ਹੀ ਲੰਘ ਗਏ ਉੱਦਾਂ ਨੋਰਮਲ, ਪਰ ਉੱਦਾਂ ਨੋਰਮਲੀ ਮੈਂ ਦੱਸਣ ਦਿਆਂ ਕਿ 2 ਕੁ ਸਾਲ ਲੰਘ ਗਏ ਸਾਡੇ ਜਿੱਦਾਂ ਉੱਥੇ।
ਅੱਛਾ। ਠੀਕ ਹੈ।
ਅਤੇ ਫਿਰ ਦੁਬਾਰਾ ਆਇਆ ਫਿਰ
ਪੈਸੇ ਉਦੋਂ ਕਿੰਨੇ ਕੁ ਚੱਲ ਗਏ ਉਹਨਾਂ ਨੂੰ 2 ਸਾਲਾਂ ਦੇ ਵਿੱਚ?
ਇਹ ਭਾਈ ਉੱਥੇ ਸਾਡੇ 20 ਪਲੱਸ ਹੀ ਚੱਲ ਗਏ ਸੀਗੇ ਉਸ ਟਾਈਮ 'ਤੇ।
ਤੇ ਜੇ ਹਿਸਾਬ ਲਾਈਏ ਫਿਰ ਮੈਂ 25 30 ਲੱਖ ਕਹਿ 40 50 ਲੱਖ ਬਣ ਜਾਣਾ ਜੇ ਵਿਆਜ ਲਾਈਏ ਤਾਂ, ਹਨਾ।
ਵਿਆਜ, ਹਾਂਜੀ, ਵਿਆਜ ਲਾ ਕੇ ਵੀ ਬਹੁਤ ਹੋ ਜਾਂਦਾ।
ਹਾਂ, 40 ਲੱਖ ਬਣ ਜਾਣਾ, ਉਹ ਦੁੱਗਣੇ ਹੋ ਜਾਣੇ ਆ।
ਹਾਂਜੀ, ਉਹ ਹੋ ਜਾਂਦਾ ਉਹੀ ਫਿਰ ਜੇ ਬਾਈ ਥੋੜ੍ਹਾ ਜਿਹਾ ਹੁਣ ਤੁਹਾਨੂੰ ਪਤਾ ਜੇ ਮੰਗ ਕੇ ਇਹ ਵੀ ਦਿੱਤਾ ਥੋੜ੍ਹਾ ਬਹੁਤਾ ਤਾਂ ਫਿਰ ਅਗਲਿਆਂ ਨੇ ਤਾਂ ਜਾਣਾ।
ਘਰੇ ਕਿਹਦੇ ਕੋਲ ਹੁੰਦੇ? ਜੇ ਘਰੇ ਹੋਣ ਤਾਂ ਬੰਦਾ ਆਵੇ ਹੀ ਨਾ।
ਉਹੀ ਤਾਂ ਚੱਕਰ ਹੈ, ਹਾਂਜੀ।
ਜਿਹਦੇ ਘਰੇ ਪਏ ਉਹਨੂੰ ਆਉਣ ਦੀ ਲੋੜ ਹੀ ਨਹੀਂ। ਜਿਹਦੇ ਕੋਲ 40-50 ਲੱਖ ਉੱਥੇ ਜਮ੍ਹਾਂ ਆ, ਉਹਨੂੰ ਆਉਣ ਦੀ ਕੀ ਲੋੜ ਆ?
ਹਾਂਜੀ ਹਾਂਜੀ, ਉਹੀ ਤਾਂ ਚੱਕਰ ਆ। ਬਾਕੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਹੁੰਦਾ ਹੋ ਜਾਂਦਾ ਆ।
ਨਾ। ਹਾਂ।
ਅਤੇ ਫਿਰ ਭਾਈ ਜਿੱਦਾਂ ਸਾਨੂੰ ਨਾ ਇੱਕ ਦਿਨ ਆਇਆ, ਜਿੱਦਾਂ ਕਰੋਨਾ ਤੋਂ ਬਾਅਦ ਦੀ ਗੱਲ ਆ, ਅਤੇ ਉਹਨੂੰ ਫੋਨ ਲਗਾਤਾਰ ਉਹਦੇ ਘਰ ਜਾਂਦੇ ਰਹੇ ਕਿ ਜੇ ਤੇਥੋਂ ਨਹੀਂ ਕੰਮ ਬਣਦਾ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਸਾਡੇ ਪੈਸੇ ਵਾਪਸ ਕਰ ਦੇ ਅਤੇ ਅਸੀਂ ਮਤਲਬ ਤੇਰੇ ਤੋਂ ਨਹੀਂ ਭੇਜਣਾ ਫਿਰ ਕੋਈ ਨਹੀਂ।
ਅੱਛਾ। ਹਾਂ ਹਾਂ, ਪੈਸੇ ਵਾਪਸ ਕਰਦੇ ਆ।
ਕਹਿੰਦਾ ਆਹ ਮਹੀਨੇ ਤੁਹਾਡਾ ਮੁੰਡਾ ਪੱਕਾ ਸੈੱਟ ਕਰ ਦੇਣਾ, ਉੱਥੇ ਉੱਥੇ ਹੋਊਗਾ।
ਹਾਂ
ਅਤੇ ਫਿਰ ਕਹਿੰਦੇ ਚੱਲ ਇੰਨਾ ਰੁਕਿਆ, ਸ਼ਾਇਦ ਕਰੋਨਾ ਕਰਕੇ ਨਾ ਬਣਿਆ ਹੋਵੇ ਕੰਮ।
ਹਾਂ,
ਅਤੇ ਫਿਰ ਦੁਬਾਰਾ ਵੀ ਕੀਤਾ, ਹਾਂ ਹਾਂ, ਕਰੋਨਾ ਤੋਂ ਫਿਰ 4 ਮਹੀਨਿਆਂ ਬਾਅਦ, ਹਾਂ 4 ਕੁ ਮਹੀਨੇ ਸ਼ਾਇਦ 5 ਮਹੀਨੇ ਕੁਛ ਇੰਨਾ ਟਾਈਮ। ਅਤੇ ਉਹ ਤੋਂ ਬਾਅਦ ਫੋਨ ਆਇਆ, ਕਹਿੰਦੇ ਕਿ ਤੁਹਾਡਾ ਕੰਮ ਬਣ ਗਿਆ ਅਤੇ ਇੰਨੀ ਤਰੀਕ ਨੂੰ ਕਹਿੰਦਾ ਤੁਹਾਨੂੰ ਜਿੱਦਾਂ ਅਸੀਂ ਚੱਕਣਾ ਆ ਅਤੇ ਤੁਸੀਂ ਤਿਆਰ ਰਹਿ ਜਾਓ।
ਠੀਕ ਹੈ।
ਅਤੇ ਅਸੀਂ ਫਿਰ ਸਾਰੀ ਤਿਆਰੀ ਕਰੀ ਬੈਠੇ ਸੀਗੇ ਕਿ ਹਾਂ ਬੈਗ ਪੂਰਾ ਨਵੇਂ, ਕੱਪੜੇ ਵੀ ਨਵੇਂ, ਬੂਟਾਂ ਦੇ ਜੋੜੇ ਤਿੰਨ ਚਾਰ ਲਿਆ ਕੇ ਰੱਖੇ
ਮੈਂ ਤਾਂ ਬੈਗ ਬੂਗ ਪੈਕ ਕਰ ਲਏ ਹੋਣੇ ਆ। ਅਮਰੀਕਾ ਚੱਲੇ ਆ।
ਕਿ ਅਸੀਂ ਚੱਲੇ ਹਾਂ ਹੁਣ ਉਡਾਰੀ ਕਿੱਥੇ ਮੁੜ ਕੇ ਆਉਣਾ ਵਾਪਸ।
ਸੁਪਨੇ ਸੁਪਨੇ ਤਾਂ ਹੁੰਦੇ ਹੀ ਆ, ਬੰਦਾ ਸਜਾਉਂਦਾ ਹੀ ਆ, ਬਹੁਤ ਕੁਝ ਦੇਖਦਾ ਆ ਵੀ ਮੈਂ ਆਹ ਕਰਨਾ, ਮੈਂ ਉਹ ਕਰਨਾ ਆ।
ਹਾਂਜੀ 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 ਹਾਂਜੀ। ਅਤੇ ਉਦੋਂ ਇਹੀ ਬਸ ਫਿਰ ਬਸ ਮੈਂ ਕਹਿੰਦਾ ਮੈਂ ਜ਼ਿੰਦਗੀ ਵਧੀਆ ਲੱਗਣ ਲੱਗ ਪਈ ਥੋੜ੍ਹੀ ਜਿਹੀ ਕਿ ਬਾਹਰ ਚੱਲੇ ਹਾਂ ਆਪਾਂ।
ਤੇ ਫਿਰ ਚੜਾਇਆ ਕਦੋਂ ਤੁਹਾਨੂੰ?
ਫਿਰ ਉਹ ਤੋਂ ਬਾਅਦ ਸਾਨੂੰ ਜਿੱਦਾਂ ਉਹਨੇ ਲਿਆਂਦਾ ਕਿ ਸਵੇਰੇ ਸਵੇਰੇ ਆਇਆ ਸੀ ਕੁਛ, ਸਵੇਰੇ ਕੁ ਆ ਗਿਆ ਸੀ। ਅਤੇ ਜਿੱਦਾਂ ਪਹਿਲੇ ਮੈਨੂੰ ਚੱਕਣਾ ਸੀ ਤਾਂ ਮੇਰਾ ਇੱਕ ਫਰੈਂਡ ਆ ਜਿੱਦਾਂ ਉਹ ਵੀ ਰਿਸ਼ਤੇਦਾਰੀ 'ਚ ਜਾਂਦਾ, ਅਤੇ ਉਹਨੂੰ ਅਸੀਂ ਚੱਕਿਆ।
ਹਾਂ। ਠੀਕ ਹੈ। ਅੱਛਾ।
ਜਿੱਦਾਂ ਪਹਿਲੇ ਮੈਨੂੰ ਚੱਕ ਲਿਆ, ਫਿਰ ਉਹਦਾ ਰਸਤੇ 'ਚ ਆਉਂਦਾ ਉਹਨੂੰ ਚੱਕਿਆ ਅਸੀਂ।
ਹਾਂ।
ਅਤੇ ਫਿਰ ਸਾਨੂੰ ਉਹਨੇ ਜਿੱਦਾਂ ਦਿੱਲੀ ਲਿਆਂਤਾ ਸਾਨੂੰ।
ਠੀਕ ਹੈ। ਅੱਛਾ।
ਅਤੇ ਦਿੱਲੀ ਅਸੀਂ ਉਤਰੇ ਤਾਂ ਉਹ ਕਹਿੰਦਾ ਸੀਗਾ ਜਿੱਦਾਂ ਤੁਹਾਡੀ ਦੂਜੇ ਤੀਜੇ ਦਿਨ ਆ ਫਲੈਟ।
ਠੀਕ ਹੈ।
ਅਤੇ ਕਹਿੰਦਾ ਸੀ ਤੁਹਾਡੇ ਉੱਥੇ ਫਿੰਗਰ ਹੋਣਗੇ ਅੰਦਰ ਹੀ।
ਅੱਛਾ, ਦਿੱਲੀ ਏਅਰਪੋਰਟ ਦੇ ਅੰਦਰ ਹੀ?
ਹਾਂਜੀ, ਕਿਤੇ ਕਹਿੰਦਾ ਪਹਿਲੇ ਪਹਿਲੇ ਫਿੰਗਰ ਹੋਣਗੇ, ਫਿਰ ਤੁਹਾਨੂੰ ਕਹਿੰਦਾ ਮੈਂ ਚੜ੍ਹਾ ਕੇ ਆਊਂਗਾ।
ਅੱਛਾ। ਠੀਕ ਹੈ।
ਅਤੇ ਫਿਰ ਉੱਥੇ ਅਸੀਂ ਰੁਕੇ ਹੈਗੇ ਆ 2-3 ਦਿਨ।
ਹੂੰ।
ਅਤੇ ਫਿਰ ਦੁਬਾਰਾ ਕੀ ਹੋਇਆ ਕਿ ਉਹ ਹੁਣ ਕਹਿੰਦਾ ਕਿ 2-3 ਦਿਨ 'ਚ ਗੱਲ ਨਹੀਂ ਬਣੀ। ਅਤੇ ਉਹ ਕਹਿੰਦਾ ਦੋ ਕੁ ਮੁੰਡੇ ਅਸੀਂ ਨਾ ਹੋਰ ਲੈ ਕੇ ਆਉਣੇ ਪਿੰਡੋਂ।
ਠੀਕ ਹੈ। ਅੱਛਾ।
ਅਤੇ ਉਹ ਸਾਨੂੰ ਇਕੱਠੇ ਕਰਨੇ ਸੀਗੇ, ਹਾਂਜੀ।
ਫਿਰ ਉਹਨੇ ਪੂਰੇ ਇਕੱਠੇ ਕਰਨੇ ਹੋਣੇ ਨਾ ਜਿੰਨੇ ਬੰਦਿਆਂ ਨਾਲ ਗੱਲ ਕੀਤੀ ਹੋਣੀ ਆ।
ਅਤੇ ਫਿਰ ਮੈਂ ਉਹ ਕਹਿੰਦਾ ਤੁਸੀਂ ਦੋਨੇ, ਮੈਂ ਤਾਂ ਮੇਰੇ ਨਾਲ ਦਾ ਜਿਹੜਾ ਫਰੈਂਡ ਆ ਅਨਮੋਲ, ਜਿਹੜਾ ਤੁਹਾਨੂੰ ਮੈਂ ਦੱਸਿਆ ਨਾਲ ਆਏ ਸੀ, ਅਤੇ ਉਹ ਅਸੀਂ ਉੱਥੇ 2-3 ਦਿਨ ਰੁਕੇ ਇਕੱਲੇ ਹੀ ਹੋਟਲ ਦੇ ਵਿੱਚ ਦਿੱਲੀ, ਹਾਂਜੀ, ਏਅਰਪੋਰਟ ਦੇ ਕੋਲ ਹੀ ਸੀਗਾ ਹੋਟਲ।
ਹੂੰ। ਠੀਕ ਹੈ। ਠੀਕ ਹੈ।
ਅਤੇ ਅਸੀਂ ਉੱਥੇ ਰੁਕੇ ਹਾਂ ਅਤੇ ਫਿਰ ਉਹ ਆਇਆ ਅਤੇ ਫਿਰ ਅਸੀਂ ਮਤਲਬ ਕਿ ਸਾਨੂੰ ਉਹਨੇ ਕੰਮਾਂ ਦੇ ਵਿੱਚ 15 ਕੁ ਦਿਨ ਸਾਡੇ ਦਿੱਲੀ ਲੰਘ ਗਏ।
ਅੱਛਾ, ਤਾਂ ਉਹ ਵੀ ਖਰਚਾ ਉਹਨੇ ਕੀਤਾ, ਤੁਸੀਂ ਕੀਤਾ ਆਪਣਾ?
ਇੱਦਾਂ ਹੀ ਖਰਚਾ, ਹਾਂਜੀ, ਉਹ ਸਾਡੇ 'ਚੋਂ ਹੀ ਜਾਣਦੇ ਅਸੀਂ ਭਾਅ ਜੀ ਜਿਹੜੇ ਦਿੱਤੇ ਆ।
ਹਾਂ, ਨਹੀਂ ਮੈਂ ਕਿਹਾ ਸ਼ਾਇਦ ਵੀ ਤੁਹਾਡੇ 'ਚੋਂ ਪੈਸੇ ਦਿੱਤੇ ਆ ਤੁਸੀਂ।
ਨਹੀਂ ਨਹੀਂ, ਐਡਾ ਬਾਈ ਦਿਲਦਾਰ ਕਿੱਥੇ ਏਜੰਟ ਹੋ ਜਾਂਦਾ।
ਹਾਂ, ਮੈਂ ਕਿਹਾ ਸ਼ਾਇਦ ਉਹ ਉਹਨਾਂ ਪੈਸੇ ਤੁਸੀਂ ਹੋਰ ਉਹਨੇ ਖਰਚਾ ਕੀਤਾ ਰਹਿਣ ਦਾ ਉੱਥੇ।
ਨਹੀਂ ਨਹੀਂ, ਖਰਚਾ ਬਾਈ ਉਹੀ ਉਹਨੇ ਫਿਰ ਉਹਦੇ 'ਚੋਂ ਹੀ ਕੱਟਣਾ ਸਾਰਾ ਮੇਨ ਉਹਦੇ 'ਚੋਂ।
ਅੱਛਾ। ਹਾਂ, ਸਹੀ ਹੈ, ਸਹੀ ਹੈ।
ਫਿਰ 15 ਕੁ 15-16 ਕੁਛ ਇੰਨੇ ਦਿਨ ਹੀ ਸ਼ਾਇਦ ਲੱਗ ਗਏ ਸਾਡੇ।
ਹਾਂ।
ਫਿਰ ਉਹ ਕਹਿੰਦਾ ਚਲੋ ਤੁਹਾਡੀ ਫਲੈਟ ਆ, ਅਤੇ ਸਾਨੂੰ ਉਹਨੇ ਜਿੱਦਾਂ ਦੁਬਈ ਦਾ ਚਾੜਿਆ ਸਾਨੂੰ।
ਅੱਛਾ, ਦੁਬਈ ਚਾੜ ਦਿੱਤਾ।
ਦੁਬਈ ਝਾੜ ਦਿੱਤਾ, ਕਿਉਂਕਿ ਦੁਬਈ ਤੁਹਾਨੂੰ ਪਤਾ ਝੱਟ ਚੱਲ ਜਾਂਦੇ।
ਕਹਿੰਦਾ ਨਾ ਵੀ ਵਾਇਆ ਦੁਬਈ ਜਾਣਾ।
ਹਾਂਜੀ, ਦੁਬਈ ਬਾਏ ਜਾਣਾ, ਦੁਬਈ ਕਹਿੰਦੇ ਸਟੇ ਆ।
ਠੀਕ ਹੈ।
ਅਤੇ ਅਸੀਂ ਜਿੱਦਾਂ ਦੁਬਈ ਵੀ ਰੁਕੇ ਹੈਗੇ ਆ ਥੋੜ੍ਹਾ ਟਾਈਮ, ਅੰਦਰ ਹੀ ਏਅਰਪੋਰਟ 'ਤੇ ਰੁਕੇ ਆ ਥੋੜ੍ਹੇ ਟਾਈਮ ਨਹੀਂ ਵੈਸੇ ਜ਼ਿਆਦਾ।
ਹਾਂ। ਅੱਛਾ, ਉਹ ਦੁਬਈ ਦਾ ਤਾਂ ਵੀਜ਼ਾ ਨਹੀਂ ਹੋਣਾ।
ਦੁਬਈ ਦਾ ਉਹਨੇ ਸਾਨੂੰ ਵੀਜ਼ਾ ਨਹੀਂ ਲੈ ਕੇ ਦਿੱਤਾ ਸੀਗਾ, ਅਤੇ ਜਿੱਦਾਂ ਅਸੀਂ ਅੰਦਰ ਹੀ ਰੁਕੇ ਹਾਂ ਦੁਬਈ ਦੇ, ਕੁਛ ਹਫ਼ਤਾ ਸ਼ਾਇਦ ਰੁਕੇ ਸੀਗੇ।
ਜਿੱਦਾਂ ਮਾਲਦੀਵਸ ਦਾ ਸਾਨੂੰ ਵੀਜ਼ਾ ਲਵਾ ਕੇ ਦਿੱਤਾ ਸੀ ਸਟੈਂਪ ਜਿੱਦਾਂ ਉੱਥੋਂ, ਤੇ ਦੁਬਈ ਸਾਡੀ ਸਟੇ ਸੀਗੀ।
ਹਾਂ।
ਚਲੋ
ਇਹ ਮੁੰਡਾ ਜਿਹੜੇ ਤੁਹਾਨੂੰ ਆਵਾਜ਼ ਸੁਣੀ ਹੈ ਵਿੱਚ, ਇਹ ਵੀ ਨਾਲ ਹੀ ਸੀਗਾ, ਪਰ ਇਹ ਕੈਮਰੇ ਸਾਹਮਣੇ ਨਹੀਂ ਵੀਰ ਆਇਆ, ਇਹ ਵੀ ਨਾਲ ਹੀ
ਉੱਥੋਂ ਕੀਤਾ
ਇਹ ਥੋੜ੍ਹਾ ਸ਼ਰਮਾ ਰਿਹਾ, ਇਹ ਥੋੜ੍ਹਾ ਸ਼ਰਮਾ ਰਿਹਾ ਆ।
ਆਇਆ ਇਹਨਾਂ ਦੇ।
ਜਿੱਦਾਂ ਦੇ
ਤੇ ਕਈ ਵਾਰੀ ਹੁੰਦਾ ਵੀ ਮਗਰਲਿਆਂ ਨੂੰ ਸਟੋਰੀ ਨਾ ਪਤਾ ਲੱਗ ਜਾਏ, ਆਪਾਂ ਨੂੰ ਇਹ ਵੀ ਹੁੰਦਾ ਆ ਵੀ ਘਰ ਦੇ ਫਿਕਰ ਕਰਦੇ ਸਾਡਾ ਧੀ ਪੁੱਤ ਇੰਨਾ ਔਖਾ ਹੋ ਕੇ ਪਹੁੰਚਾ, ਹਨਾ।
ਆਹੀ ਅਨਮੋਲ ਜੀ। ਹਾਂਜੀ ਹਾਂਜੀ।
ਤੇ ਇਹ ਮੁੰਡਾ ਵੀ
ਤਾਂ 22ਵੇਂ 23ਵੇਂ ਦਿਨ ਸਾਨੂੰ ਉਹਨੇ ਦਿੱਲੀੋਂ ਚੜਾਇਆ ਸੀਗਾ ਭਾਜੀ, ਤੇ ਫਿਰ ਮਤਲਬ ਕਿ ਉਹ ਸਾਨੂੰ ਕਹਿੰਦੇ ਤੁਹਾਨੂੰ ਮਾਲਦੀਵ ਸਟੇ ਹੋਣੀ ਆ।
ਹਾਂ।
ਤੇ ਦੁਬਈ ਏਅਰਪੋਰਟ ਆਪਾਂ 7 ਦਿਨ ਰੁਕੇ ਆ ਭਾਜੀ ਉੱਥੇ,
ਠੀਕ ਹੈ।
ਉਹ ਜਿੱਦਾਂ ਅੰਦਰ ਹੀ ਸੀਗੇ ਕਿ
ਅੰਦਰ ਹੀ ਘੁੰਮਦੇ ਰਹੇ, ਕੋਈ ਪੇਪਰ ਨਹੀਂ।
ਹਾਂ
ਸਵੇਰੇ ਹੁਣ ਤੁਹਾਨੂੰ ਪਤਾ ਪੈਸੇ ਵੀ ਉਨੇ ਜੇਬ 'ਚ ਨਾ ਕੋਈ ਸਾਨੂੰ ਉਹਨੇ ਤੋਰ ਕੇ ਭੇਜਿਆ ਸੀਗਾ ਕਿ ਪੈਸੇ ਤਾਂ ਅਸੀਂ ਆਹ ਲੈ ਜਾਓ ਤੁਹਾਡਾ ਖਰਚਾ ਪਾਣੀ।
ਹਾਂ ਹਾਂ।
ਹੁਣ ਜਿੰਨੇ ਅਸੀਂ ਪਿੱਛੋਂ ਲੈ ਗਏ ਹਾਂ, ਉਹੀ ਸਵੇਰੇ ਅਸੀਂ ਮੈਂ ਉੱਥੇ ਪੈਸੇ ਵੀ ਨਹੀਂ ਚੱਲਦੇ ਹੁੰਦੇ ਸੀ ਪਹਿਲੇ ਤੱਕ, ਪਹਿਲੀ ਗੱਲ ਚੇਂਜ ਕਰਾਉਣੇ ਪੈਂਦੇ ਸੀਗੇ।
ਆਪ ਚੇਂਜ ਕਰਾਉਣੀ ਪੈਣੀ ਕਰੰਸੀ। ਹਾਂ
ਜਿੱਥੇ ਚੱਲਦੇ ਸੀ ਉਹ ਮੈਕਡੋਨਲਡ 'ਚ ਚੱਲਦੇ ਸੀਗੇ ਥੋੜ੍ਹੇ ਜਿਹੇ, ਅਤੇ ਉਹ ਸਵੇਰੇ ਬਰਗਰ ਖਾ ਲਈਦਾ ਸੀ, ਸ਼ਾਮ ਨੂੰ ਬਰਗਰ ਖਾ ਲਈਦਾ ਹੁੰਦਾ ਸੀ।
ਹਾਂ। ਫਿਰ ਉੱਥੋਂ ਕਿੰਨੇ ਦਿਨਾਂ ਬਾਅਦ ਚੜਾਇਆ ਉੱਥੋਂ? ਹਫ਼ਤੇ ਬਾਅਦ?
ਉੱਥੋਂ ਭਾਅ ਜੀ ਫਿਰ ਹਫ਼ਤੇ ਬਾਅਦ ਉਹ ਵੀ ਅਸੀਂ ਆਪ ਉੱਥੇ ਜ਼ੋਰ ਪਾਇਆ ਕਿ ਸਰਬੀਆ ਦੀ ਫਲੈਟ ਜਾਣ ਦੇ।
ਉੱਥੋਂ ਫਿਰ ਉੱਥੋਂ ਕਿੱਥੇ ਭੇਜਿਆ ਤੁਹਾਨੂੰ?
ਉੱਥੇ ਭਾਅ ਜੀ ਫਿਰ ਅਸੀਂ ਉਹ ਵੀ ਸਟੇਅ ਵਾਲੀ ਟਿਕਟ ਸੀਗੀ, ਉਹ ਸੀਗੀ ਤੁਰਕੀ ਦੀ 2 ਘੰਟੇ ਦੀ, ਤੁਰਕੀ ਦੇ ਇਸਤਾਨਬੁਲ ਪਿੰਡ, ਹਾਂ ਸੋਰੀ ਸ਼ਹਿਰ, ਹਾਂਜੀ।
ਹਾਂ। ਇਸਤਾਂਬੁਲ ਸ਼ਹਿਰ ਉੱਥੇ, ਸਿਟੀ ਉੱਥੇ ਦੀ ਰਾਜਧਾਨੀ।
ਅਤੇ ਉੱਥੋਂ ਫਿਰ ਸਾਨੂੰ ਸਰਬੀਆ, ਅਤੇ ਸਰਬੀਆ ਬਾਕੀ ਸਰਬੀਆ ਲੈ ਕੇ ਆਏ।
ਠੀਕ ਹੈ। ਇਹ ਸਰਬੀਆ ਲੈ ਕੇ ਆਏ?
ਅਤੇ ਸਰਬੀਆ ਵੀ ਸਾਨੂੰ
ਸਰਬੀਆ ਤੋਂ ਤਾਂ ਇੱਥੇ ਇਟਲੀ ਸੌਖੇ ਵਾੜ ਦਿੰਦੇ ਬੰਦੇ।
ਨਹੀਂ ਭਾਜੀ,
ਹਾਂ।
ਬਾੜ ਤਾਂ ਦਿੰਦੇ ਆ, ਪਰ ਭਾਅ ਜੀ ਇਹ ਚੱਕਰ ਹੈ ਨਾ ਕਿ ਥੋੜ੍ਹਾ ਜਿਹਾ ਡੌਂਕੀ ਬਹੁਤ ਔਖੀ ਹੈ ਭਾਅ ਜੀ।
ਆਪਾਂ ਇਟਲੀ ਨੂੰ ਨਹੀਂ ਆਏ ਸੀ ਨਾ ਉਦੋਂ।
ਪਰ ਤੁਸੀਂ ਅਮਰੀਕਾ ਜਾਣਾ ਸੀ
ਹਾਂਜੀ,
ਹਾਂਜੀ, ਅਸੀਂ ਅੱਗੇ ਦੇ ਖਿਡਾਰੀ ਸੀ ਨਾ, ਚੱਕਰ ਇਹ ਪੈ ਗਿਆ।
ਨਾ, ਤੁਸੀਂ ਜਾਣਾ ਅਮਰੀਕਾ ਸੀ। ਹਾਂ ਹਾਂ।
ਅਤੇ ਉਦੋਂ ਖੁਸ਼ੀ ਜਿਹੀ ਬੜੀ।
ਨਹੀਂ, ਮੈਂ ਕਿਹਾ ਵੀ ਤੁਹਾਨੂੰ ਬਾਅਦ ਚ ਉਹਨੇ ਇਟਲੀ ਵਾੜਿਆ ਨਾ, ਮੈਂ ਕਿਹਾ ਜੇ ਪਹਿਲਾਂ ਉੱਥੋਂ ਸਰਬੀਆ ਤੋਂ ਵਾੜ ਦਿੰਦਾ ਵੀ ਉਹ ਸਮਾਂ ਨਾ ਖਰਾਬ ਹੁੰਦਾ।
ਹਾਂਜੀ, ਚੱਕਰ ਮੇਨ ਇਹ ਪੈ ਗਿਆ ਨਾ, ਅਸੀਂ ਵੀ ਫਿਰ ਸੁੱਖ ਨਾਲ ਸਰਬੀਆ ਉਤਰੇ, ਅਸੀਂ ਕਿਹਾ ਖਰੇ ਬੱਸ ਲਾ ਕੇ ਪਹੁੰਚ ਗਏ।
ਉੱਥੋਂ ਹੀ ਮਸੀ ਏਅਰਪੋਰਟ ਤੋਂ ਨਿਕਲੇ ਆ।
ਹਾਂ।
ਅਤੇ ਏਅਰਪੋਰਟ ਤੋਂ ਚਲੋ ਉੱਦਾਂ ਨਿਕਲ ਗਏ ਸੀਗੇ ਰੱਬ ਦੀ ਮਿਹਰ ਨਾਲ।
ਹੂੰ।
ਸੁੱਖ ਨਾਲ ਅਸੀਂ ਕਿੰਨੇ ਜਣੇ ਸੀ?
ਜਿਹੜੇ ਬਾਕੀ ਮੁੰਡੇ ਸੀ ਉਹ ਮਤਲਬ ਸਾਰੇ ਫਸ ਗਏ ਸੀਗੇ।
ਚਾਰ ਚਾਰ ਮੁੰਡੇ, ਚਾਰ ਮੁੰਡੇ ਜਿਹੜੇ ਸੀਗੇ ਸਾਡੇ ਨਾਲ, ਬਾਕੀ ਹੋਰ ਵੀ ਉੱਥੇ ਬਹੁਤ ਸੀਗੇ, ਪਰ ਜਿਹੜੇ ਮੈਂ ਨੋਰਮਲੀ ਤੁਹਾਨੂੰ ਚਾਰਾਂ ਤੋਂ ਦੱਸਣ ਦਿਆਂ ਆ।
ਹਾਂ ਹਾਂ।
ਅਸੀਂ ਚਾਰਾਂ ਵਿੱਚੋਂ ਦੋ ਮੁੰਡੇ, ਮੈਂ ਤਾਂ ਅਨਮੋਲ, ਅਤੇ ਅਸੀਂ ਬਾਹਰ ਆ ਗਏ ਸੀਗੇ।
ਹੂੰ।
ਦੋ ਮੁੰਡੇ ਉਹਨਾਂ ਨੇ ਉੱਥੋਂ ਹੀ ਪਿੱਛੇ ਜਿੱਦਾਂ ਟਿਊਬ ਪੈਂਦੀ ਆ ਉੱਥੇ, ਉਹਦੇ ਵਿੱਚ ਜੇ 'ਤੇ ਸ਼ੱਕ ਪੈਂਦਾ ਕਿ ਇਹ ਡੌਂਕੀ ਲਾਉਣ ਵਾਲਾ, ਉਹ ਉੱਥੋਂ ਹੀ ਮੋੜ ਦਿੰਦੇ ਉਸੇ ਜਹਾਜ਼ 'ਚ ਹੀ।
ਅੱਛਾ ਅੱਛਾ।
ਇਹ ਸਿਸਟਮ ਆ ਉੱਥੇ। ਅਤੇ ਹਾਂ ਅਸੀਂ ਨਿਕਲ ਆਏ ਸੀਗੇ, ਪਤਾ ਨਹੀਂ ਉੱਥੇ ਵਾਹਿਗੁਰੂ ਸਾਥ ਦਿੱਤਾ ਕਿ ਚੱਲ ਇੰਨੀ ਤਕਲੀਫਾਂ ਸਹੀਆਂ ਕਿ ਸੰਭਾਲ ਲਈ ਫਿਰ।
ਹਾਂ, ਹੁੰਦਾ ਹੀ ਆ।
ਅਤੇ ਉਹ ਦੱਸਿਆ ਤੁਹਾਨੂੰ ਦੁਬਈ ਰੁਕੇ ਆ, ਫਿਰ ਇਸਤਾਨਬੁਲ, ਅਤੇ ਫਿਰ ਸਾਡਾ ਇੱਥੇ ਸਰਬੀਆ ਐਂਟਰੀ ਹੋਈ।
ਹਾਂ।
ਅਤੇ ਸਾਨੂੰ ਉਹਨੇ ਰੋਕ ਰੱਖਿਆ ਕਿ ਕਹਿੰਦਾ ਜਿੱਦਾਂ ਤੁਹਾਡੀ ਸਰਬੀਆ ਤੋਂ ਕੀਤੀ ਮਤਲਬ ਬੰਦਿਆਂ ਨਾਲ ਗੱਲ ਕੀਤੀ, ਉਹ ਕਹਿੰਦਾ ਤੁਹਾਡੀ ਡਾਇਰੈਕਟ ਫਲਾਈਟ ਆ।
ਹੂੰ।
ਅਤੇ ਉੱਥੇ ਪਰ ਜਿਹੜੇ ਮੁੰਡੇ ਸੀਗੇ ਸਾਨੂੰ ਜਿੱਦਾਂ ਹੋਰ ਵੀ ਤੁਹਾਨੂੰ ਪਤਾ ਗਰੁੱਪ ਟੱਕਰ ਜਾਂਦਾ ਆ ਕਿਸੇ ਦਾ, ਉਹ ਕਹਿੰਦੇ ਸੀ, ਉਹ ਸਾਨੂੰ ਬਥੇਰਾ ਸਮਝਾਉਂਦੇ ਸੀ, ਕਹਿੰਦੇ ਕੋਈ ਡਾਇਰੈਕਟ ਫਲਾਈਟ ਨਹੀਂ ਹੁੰਦੀ, ਜੇ ਕਹਿੰਦੇ ਤੁਸੀਂ ਸਰਬੀਆ ਵੜ ਗਏ ਆ ਤਾਂ ਤੁਹਾਡੀ ਤੁਰਕੀ ਹੀ ਆ।
ਹਾਂਜੀ ਹਾਂਜੀ। ਆਹ ਹੋਰਾਂ ਏਜੰਟਾਂ ਦੇ ਬੰਦੇ ਹੁੰਦੇ ਆ। ਹਾਂ।
ਅੱਛਾ, ਉਹ ਸਰਬੀਆ ਤੋਂ ਅੱਗੇ ਤੁਸੀਂ ਤੁਰ ਕੇ ਤੁਹਾਨੂੰ ਲੈ ਕੇ ਜਾਣਾ ਸੀ ਉਹਨੇ।
ਪਰ ਹਾਂਜੀ, ਉਹ ਕਹਿੰਦਾ ਜਾਣਾ ਤੁਹਾਨੂੰ ਤੁਰ ਕੇ ਹੀ ਪੈਣਾ।
ਠੀਕ ਹੈ।
ਤੇ ਅਸੀਂ ਵੀ ਕਿਹਾ ਚਲੋ ਦੇਖ ਲੈਂਦੇ ਹਾਂ, ਜੇ ਅਗਲਾ ਸਾਨੂੰ ਇੰਨੇ ਮਾਣ ਨਾਲ ਕਹਿੰਦੇ ਆ, ਰਿਸ਼ਤੇਦਾਰ ਆ, ਕੋਈ ਗਲਤ ਤਾਂ ਨਹੀਂ ਕਰੂਗਾ ਅਗਲਾ।
ਆਹੋ, ਇਹ ਤਾਂ ਹੁੰਦਾ ਤਾਂ ਰਿਸ਼ਤੇਦਾਰੀ ਤਾਂ ਕਰਕੇ ਤਾਂ ਬੰਦਾ ਫਸਦਾ।
ਪਰ ਇਹੀ ਭੁਲੇਖੇ 'ਚ ਰਹਿ ਗਏ ਕਿ ਅਗਲਾ ਸਾਡਾ ਰਿਸ਼ਤੇਦਾਰ ਆ, ਰਿਸ਼ਤੇਦਾਰ ਨੇ ਕਮੀ ਨਹੀਂ ਕਰਨੀ। ਚਲ ਇਹ ਵੀ ਨਹੀਂ ਕਿ ਰਿਸ਼ਤੇ ਹੈਗੀ ਉਹਦਾ ਦੂਰ ਦੀ ਹੈ, ਮੈਨੂੰ ਇਹ ਵੀ ਨਹੀਂ ਕਿ ਮਤਲਬ ਲੱਗੇ ਨੇ, ਪਰ ਥੋੜਾ ਜਿੱਦਾਂ ਕਹਿੰਦੇ ਭਰੋਸਾ ਭਰੋਸਾ ਬਣ ਗਿਆ ਸੀ ਇੱਕ।
ਨਹੀਂ, ਭਰੋਸਾ ਤਾਂ ਹੁੰਦਾ ਹੀ ਆ ਬੰਦੇ ਨੂੰ ਵੀ ਹਾਂ ਵੀ ਰਿਸ਼ਤੇਦਾਰੀ ਤੇ। ਹਾਂ ਹਾਂ
ਪਰ ਅਸੀਂ ਉੱਥੋਂ ਵੀ ਨਹੀਂ ਨਾ ਸਮਝੇ ਕਿ ਜਿਹੜਾ ਸਾਲ ਆਹ ਜਿਹੜੇ ਇੰਡੀਆ ਵੀ ਰੋਕ ਰੱਖਿਆ ਉਹਨੇ, ਕਿਸੇ ਜੇ ਇੰਨਾ ਟਾਈਮ ਉੱਥੇ ਲੱਗ ਗਿਆ, ਇੱਥੇ ਵੀ ਕਿਹੜਾ ਸਹੀ ਬੋਲਦਾ ਹੋਣਾ।
ਹਾਂ।
ਤੇ ਕੀ ਹੋਇਆ ਕਿ 3 ਕੁ 4 ਮਹੀਨੇ ਲੱਗ ਗਏ, ਤੇ ਫਿਰ ਉਸ ਤੋਂ ਬਾਅਦ ਉਹਦੀ ਗੱਲ ਤੁਹਾਨੂੰ ਪਤਾ ਇੰਨੇ ਬਣਾਉਂਦਾ ਨਹੀਂ ਸੀਗਾ।
ਇਹ ਸਰਬੀਆ ਕਿੰਨੇ ਚਿਰ ਰਹੇ ਤੁਸੀਂ?
3 ਕੁ 4 ਮਹੀਨੇ ਰਿਹਾ।
3-4 ਮਹੀਨੇ ਸਰਬੀਆ ਰਹੇ ਆ।
ਹਾਂਜੀ, ਸਰਬੀਆ ਅਸੀਂ ਰਹੇ ਹਾਂ 3-4, ਪਰ ਉੱਥੇ ਵਧੀਆ ਬਹੁਤ ਸਰਬੀਆ ਭਾਜੀ ਕੰਮ ਉਹੀ ਬਸ ਥੋੜਾ ਬਹੁਤਾ ਰੋਟੀ ਪਾਣੀ
ਸਹੀ ਹੈ। ਕੰਮ ਕੁੰਮ ਵੀ ਕੀਤਾ ਕੋਈ ਕਿ ਨਹੀਂ ਉੱਥੇ? ਮਾੜਾ ਮੋਟਾ ਰੋਟੀ ਪਾਣੀ ਜੋਗਾ ਹੀ। ਹਾਂ, ਚੱਲ
ਹੋਟਲ ਪਾਕਿਸਤਾਨ ਇੱਕ ਉਹ ਕਬਾਬ ਸੀਗਾ ਜਿੱਦਾਂ ਉੱਥੇ
ਵਾ
ਠੀਕ।
ਮਾੜਾ ਮੋਟਾ
ਉਹਦੇ ਜਿੱਦਾਂ ਮਾੜਾ ਮੋਟਾ ਸੀਗਾ।
ਹਾਂ, ਮਾੜੇ ਮੋਟਾ ਕਰਾ ਲੈਣਾ ਉਹਨੇ।
ਹੁਣ ਤੁਹਾਨੂੰ ਪਤਾ ਅਸੀਂ ਕਿਹੜੇ ਪਿੱਛੇ ਇੰਨੇ ਘਰਦਿਆਂ ਦੇ ਵੀ ਕਿੰਨੇ ਮੰਗਣੇ ਸੀਗੇ।
ਹਾਂ, ਨਹੀਂ ਔਖਾ ਹੋ ਜਾਂਦਾ।
ਤੇ ਉੱਥੇ ਵੀ ਜਿੱਦਾਂ ਥੋੜਾ ਜਿਹਾ ਕੀਤਾ, ਤੇ ਫਿਰ ਉਹਦਾ ਆਇਆ ਕਿ ਜਿੱਦਾਂ ਘਰਦਿਆਂ ਨੇ ਵੀ ਥੋੜਾ ਕਿਹਾ ਕਿ ਉਹਨੂੰ ਥੋੜਾ ਕਹੋ ਕਿ ਜੇ ਨਹੀਂ ਬਣਦੀ ਦੱਸਦੇ, ਟਿਕਟਾਂ ਕਰਾ ਕੇ ਫਿਰ ਵਾਪਸ ਆ ਜਾਂਦੇ ਹਾਂ, ਹਾਲੇ ਵੀ ਕਿਹੜਾ ਇੰਨਾ ਕੁਛ ਵਿਗੜਿਆ ਹੈਗਾ ਸਾਡਾ।
ਹੂੰ। ਆਹੋ।
ਤੇ ਅਸੀਂ ਉਹ ਤੋਂ ਕੀਤੀ ਗੱਲ, ਤੇ ਉਹ ਕਹਿੰਦਾ ਚਲੋ ਠੀਕ ਹੈ, ਇੱਦਾਂ ਕਰੋ, ਸਾਡਾ ਨਾ ਬੰਦਾ ਅੱਗੇ ਬਹਿਣ ਨਹੀਂ ਦਿਆ ਜਿਹਨੇ ਤੁਹਾਨੂੰ ਅੱਗੇ ਮਤਲਬ ਚਾੜਨਾ ਹੈ ਡਾਇਰੈਕਟ।
ਹੂੰ।
ਉਹ ਸਾਨੂੰ ਕਿੱਥੇ ਚਾੜਨਾ ਸੀ ਪਹਿਲਾਂ ਉਹਨੇ ਗੁਆਟੇਮਾਲਾ ਕਹਿੰਦਾ ਸੀਗਾ ਕਿ ਮੈਕਸੀਕੋ ਕਹਿੰਦਾ ਸੀ, ਦੋਨਾਂ 'ਚੋਂ ਇੱਕ ਜਗ੍ਹਾ ਲਾਵਾਂਗਾ ਤੁਹਾਨੂੰ।
ਠੀਕ ਹੈ।
ਕੈਨਕਨ ਸਿਟੀ ਮੈਕਸੀਕੋ ਦੀ।
ਹਾਂ, ਕੈਨਕਨ ਸਿਟੀ, ਹਾਂਜੀ।
ਆ ਮੈਕਸੀਕੋ ਲੈ ਜਾਂਦੇ ਆ।
ਹਾਂਜੀ ਹਾਂਜੀ।
ਉਹ ਕਹਿੰਦਾ ਉੱਥੇ ਤੁਹਾਨੂੰ ਉਤਾਰਾਂਗਾ ਡਾਇਰੈਕਟ। ਤੇ ਅਸੀਂ ਕਿਹਾ ਚਲ ਸਹੀ ਹੈ, ਜਿੱਦਾਂ ਵੀ ਅਗਲਾ ਬੈਸਟ ਹੈ ਸਾਡੇ ਲਈ।
ਤੁਸੀਂ ਪਹਿਲਾਂ ਵੀਡੀਓ ਨਹੀਂ ਦੇਖੀਆਂ ਸੀ ਕਦੇ ਵੀ ਕਿੱਦਾਂ ਡੌਂਕੀ ਲੱਗਦੀ ਹੈ?
ਨਹੀਂ ਭਾਈ, ਜੇ ਦੇਖੀਆਂ ਹੁੰਦੀਆਂ ਤਾਂ।
ਉਹ ਭਾਜੀ ਜਿੱਦਾਂ ਉਹਨੇ ਸਾਨੂੰ ਮਤਲਬ ਕਿ ਉਹਨੇ ਸਾਨੂੰ ਕਿਹਾ ਸੀ ਕਿ ਤੁਸੀਂ ਡੌਂਕੀ ਲਾ ਕੇ ਨਹੀਂ ਜਾਣਾ।
ਬੰਦਾ ਮੈਂ ਕਹਿੰਦਾ ਬੰਦਾ ਅਣਜਾਣ ਬੰਦਾ ਹੀ ਫਸਦਾ ਨਾ ਇਸ ਕੰਮ ਦੇ ਵਿੱਚ, ਜਿਹਨੂੰ ਨਹੀਂ ਪਤਾ ਹੁੰਦਾ, ਕਿਉਂਕਿ ਹੁਣ
ਅਣਜਾਣ ਹੀ ਫਸਦਾ, ਹਾਂਜੀ।
ਹਾਂਜੀ।
ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖੀਏ ਕਿੰਨੀਆਂ ਡੌਂਕੀ ਦੀਆਂ ਵੀਡੀਓ ਪਈਆਂ।
ਨਹੀਂ, ਜਿੱਦਾਂ ਦੁਬਈ ਤੋਂ ਡਾਇਰੈਕਟ ਫਲਾਈਟਾਂ ਵੀ ਜਾਂਦੀਆਂ ਸੀ ਨਾ ਮੈਕਸੀਕੋ ਦੀਆਂ, ਆਪਣੇ
ਨਹੀਂ ਉਹਦਾ
ਹਾਂਜੀ ਹਾਂਜੀ।
ਕਈ ਯਾਰ ਦੋਸਤ ਗਏ ਆ। ਉਹਨੇ ਸਾਨੂੰ ਕਿਹਾ ਸੀਗਾ ਕਿ ਤੁਹਾਨੂੰ ਡਾਇਰੈਕਟ ਭੇਜਣਾ ਵਾ, ਸਾਨੂੰ ਡੋਂਕੀ ਬਾਰੇ ਉਹਨੇ ਦੱਸਿਆ ਨਹੀਂ ਸੀਗਾ।
ਹਾਂ ਹਾਂ।
ਤੇ ਜਦੋਂ ਆਪਾਂ ਸਰਬੀਆ ਤੋਂ ਉਹਨੇ ਸਾਨੂੰ ਤੋਰ ਕੇ ਭੇਜਿਆ, ਉਹ ਕਹਿੰਦਾ ਬਸ ਇੰਨਾ ਕੀ ਤੁਰਨਾ ਪੈਣਾ ਵਾ, ਸਾਨੂੰ ਪਤਾ ਨਹੀਂ ਕਿ ਇੰਨਾ ਕੁ ਹੁਣ ਉਹ ਦੋ ਤਿੰਨ ਦੇਸ਼ ਲੰਘਣੇ ਪੈਣੇ।
ਫਸਾ ਲੈਂਦੇ ਗੱਲਾਂ ਦੇ ਵਿੱਚ, ਕਿਉਂਕਿ ਏਜੰਟਾਂ ਨੂੰ ਗੱਲਾਂ ਦਾ ਬਹੁਤ ਪਤਾ ਹੁੰਦਾ ਉਹਨਾਂ ਨੂੰ ਕਿੱਦਾਂ ਬੰਦਾ ਫਸਾਉਣਾ ਆ, ਰੋਜ਼ ਦਾ ਤਾਂ ਕੰਮ ਉਹਨਾਂ ਦਾ।
ਥੋੜਾ ਜਿਹਾ ਟੈਕਸੀ ਦਾ ਵੀ ਕਹੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਪਰ ਉਦੋਂ ਥੋੜਾ ਜਿਹਾ ਚਲੋ ਸਾਨੂੰ ਵੀ ਸ਼ੱਕ ਜਿਹਾ ਪੈ ਗਿਆ, ਪਰ ਸੀਗਾ ਕਿ ਹੁਣ ਜੇ ਪੈਸੇ ਲਾ ਕੇ ਆਏ ਆ, ਜਿੱਦਾਂ ਮਰਜ਼ੀ ਪਜਾ ਦੇਵੇ।
ਹਾਂ,
ਸਾਡਾ ਹੁਣ ਮੇਨ ਇਹੀ ਬਣ ਗਿਆ ਸੀਗਾ ਕਿ ਪਹੁੰਚਣਾ ਜਿੱਦਾਂ ਮਰਜ਼ੀ ਪਹੁੰਚਾਵੇ।
ਆ ਪਹੁੰਚ ਜਾਈਏ ਇੱਕ ਵਾਰੀ, ਕਹਿੰਦਾ ਫੇਰ ਦੇਖ ਲਾਂਗੇ।
ਜੇ ਹੁਣ ਘਰੋਂ ਨਿਕਲੇ ਆ ਹੁਣ, ਕਿਉਂਕਿ ਪਿੱਛੇ ਵੀ ਥੋੜਾ ਰੌਲਾ ਪੈ ਗਿਆ ਸੀਗਾ, ਹੁਣ ਕਿੰਨਾ ਟਾਈਮ ਹੋ ਗਿਆ ਸਾਨੂੰ ਨਿਕਲਿਆਂ ਨੂੰ, 5-6 ਮਹੀਨੇ ਹੋ ਗਏ ਸੀ ਘਰੋਂ ਨਿਕਲਿਆਂ ਨੂੰ।
ਹਾਂ। ਹੂੰ।
ਤੇ ਪਿੱਛੇ ਵੀ ਰੌਲਾ ਤੁਹਾਨੂੰ ਪਤਾ ਪੈ ਹੀ ਜਾਂਦਾ ਕਿ ਮੁੰਡਾ ਗਿਆ ਪਿਆ, ਖਰੇ ਬਾਹਰ ਚੱਲ ਗਿਆ।
ਹਾਂ, ਰਿਸ਼ਤੇਦਾਰ ਵਧਾਈਆਂ ਦੇਣ ਵੀ ਆ ਜਾਂਦੇ ਹੁੰਦੇ ਆ, ਕਹਿਣਾ ਦੇਖਿਆ ਨਹੀਂ ਮੁੰਡਾ ਬਾਹਰ ਚਲ ਗਿਆ, ਕਹਿਣਾ ਜਾਣ ਕੇ ਨਹੀਂ ਦੱਸਦੇ, ਇਹ ਵੀ ਹੁੰਦਾ।
ਤੇ ਰਿਸ਼ਤੇਦਾਰ, ਹਾਂਜੀ। ਉਹ ਹਾਂਜੀ, ਇਹ ਚੱਕਰ ਪੈ ਗਿਆ। ਹਾਂਜੀ ਹਾਂਜੀ, ਇਹ ਚੱਕਰ ਪੈ ਜਾਂਦਾ, ਹਾਂਜੀ ਹਾਂਜੀ। ਤੇ ਫਿਰ ਭਾਈ ਉਹਨੇ ਸਾਨੂੰ ਜਿੱਦਾਂ ਜ਼ੋਰ ਜ਼ਾਰ ਪਾਇਆ ਘਰਦਿਆਂ ਤੋਂ, ਤੇ ਫਿਰ ਉਹ ਕਹਿੰਦਾ ਕਿ ਚਲੋ ਤੁਹਾਨੂੰ ਨਾ ਇੱਦਾਂ ਕਰਦੇ ਆ, ਤੁਹਾਨੂੰ ਗਰੀਸ ਤੱਕ ਜਾਣਾ ਪੈਣਾ ਆ।
ਹੂੰ।
ਤੇ ਉੱਥੋਂ ਕਹਿੰਦਾ ਮੇਰਾ ਮਿੱਤਰ ਹੈਗਾ ਆ, ਮਤਲਬ ਫਰੈਂਡ, ਜਿੱਦਾਂ ਉਹਦਾ ਕੋਈ ਹੁੰਦੇ ਆ, ਜਿੱਦਾਂ ਇਹਨਾਂ ਦੇ ਆਪਣੇ ਆਪਣੇ ਵੰਡੇ ਹੋ ਸਾਰਿਆਂ ਨੇ ਇਲਾਕੇ ਜੀ।
ਹੂੰ।
ਉਹ ਕਹਿੰਦਾ ਤੁਹਾਨੂੰ ਜਰਮਨ ਤੋਂ ਤੁਹਾਡੀ ਕਰਾ ਦਾਂਗਾ ਸਪੇਨ ਦੀ, ਸਪੇਨ ਤੋਂ ਸਿੱਧੀ ਮੈਕਸੀਕੋ ਕੈਨਕਨ ਦੀ।
ਹੂੰ। ਹਾਂ।
ਤੇ ਅਸੀਂ ਕਿਹਾ ਚੱਲ ਜਿੱਦਾਂ ਮਿਲਦੀ ਉਧਰ ਨੂੰ ਚੱਲ ਜਾਂਦੇ ਹਾਂ, ਜਿੱਧਰ ਨੂੰ ਸੌਖਾ ਤੈਨੂੰ ਲੱਗਦਾ, ਅਸੀਂ ਕਾਹਨੂੰ ਐਵੇਂ ਕਰਨਾ ਕਿ ਬਾਅਦ ਚ ਕਹੋ ਸਾਡੀ ਗੱਲ ਵੀ ਨਹੀਂ ਮੰਨੀ।
ਹਾਂ, ਵੀ ਸਾਨੂੰ ਲੈ ਕੇ ਜਾ ਕਿਸੇ ਤਰੀਕੇ।
ਹਾਂ, ਜਿੱਦਾਂ ਮਰਜ਼ੀ ਸਾਨੂੰ ਪਹੁੰਚਾ ਬਸ। ਉਦੋਂ ਦਿਮਾਗ 'ਚ ਇਹੀ ਸੀਗਾ ਕਿ ਪਹੁੰਚਣਾ ਆ, ਭਾਵੇਂ ਰੇਂਗਦੇ ਪਹੁੰਚੀਏ, ਭਾਵੇਂ ਤੁਰ ਕੇ ਪਹੁੰਚੀਏ, ਇਹ ਸੀਗਾ ਮੈਂ।
ਹਾਂ। ਤੁਰੇ ਫਿਰ ਉੱਥੋਂ, ਫਿਰ ਤੁਸੀਂ ਗ੍ਰੀਸ ਪਹੁੰਚੇ ਉੱਥੋਂ?
ਫਿਰ ਸਾਡਾ ਜਿੱਦਾਂ ਉਹਨੇ ਕਹਿੰਦਾ ਕਿ ਚਲੋ ਤੁਸੀਂ ਪਹੁੰਚ ਗ੍ਰੀਸ ਵੱਲ ਜਾਣਾ ਹੈ, ਪਰ ਕਹਿੰਦਾ ਜਾਣਾ ਤੁਹਾਨੂੰ ਟੈਕਸੀ 'ਚ ਪੈਣਾ।
ਠੀਕ ਹੈ। ਅੱਛਾ।
ਅਸੀਂ ਕਿਹਾ ਚਲ ਕੋਈ ਨਹੀਂ, ਟੈਕਸੀ ਕਿਹੜੀ ਸਾਨੂੰ ਮਾੜੀ ਹੈ, ਜੇ ਜਹਾਜ਼ ਨਹੀਂ ਤਾਂ ਟੈਕਸੀ ਸਹੀ।
ਬਹਿ ਕੇ ਜਾਣਾ, ਤੁਸੀਂ ਸੋਚਿਆ ਨਾ ਬਹਿ ਕੇ ਜਾਣਾ।
ਅਸੀਂ ਕਿਹਾ ਬਹਿ ਕੇ ਜਾਣਾ। ਕਹਿੰਦਾ ਇੱਕ ਗੱਡੀ ਕਹਿੰਦਾ ਉਹਦੇ ਅੱਗੇ ਹੋਊਗੀ, ਉਹਨੇ ਦੱਸਣਾ ਆ ਕਿ ਮਤਲਬ ਕਿ ਇਹ ਟਰਨ ਵਧੀਆ, ਇੱਧਰ ਕੋਈ ਨਹੀਂ ਖੜਾ, ਇੱਧਰ ਨਹੀਂ ਖੜਾ, ਸਾਰਾ ਵਗੈਰਾ ਉਹ ਦੱਸੂਗਾ।
ਹਾਂ। ਹਾਂ। ਹਾਂ, ਅੱਛਾ ਅੱਛਾ। ਹਾਂ, ਟਰੈਕ ਕਰਦੇ ਨੇ ਜਾਣਾ ਮੂਹਰੇ ਗੱਡੀ ਨੇ।
ਹਾਂਜੀ, ਇੱਕ ਗੱਡੀ ਨੇ।
ਅੱਛਾ।
ਅਸੀਂ ਫਿਰ ਕਿਹਾ ਚਲੋ ਚੱਲਦੇ ਹਾਂ, ਸਾਨੂੰ ਕਿਹੜਾ।
ਹੂੰ।
ਤੇ ਅਸੀਂ ਉੱਥੋਂ ਨਿਕਲ ਆਏ ਰਾਤ ਨੂੰ ਉੱਧਰ ਸਰਬੀਆ ਨੂੰ।
ਠੀਕ।
ਸਰਬੀਆ ਦਾ ਇੱਕ ਬਾਰਡਰ ਪੈਂਦਾ ਆ, ਸਰਬੀਆ ਤੋਂ ਮੈਕਡੋਨੀਆ ਦੇ ਵਿੱਚ ਬਾਰਡਰ ਦਾ ਨਾਂ ਕਸੋਵੋ।
ਕਸੋਵੋ।
ਹਾਂ।
ਕਸੋਵੋ ਉੱਥੇ ਕੈਂਪ ਵੀ ਹੈ ਇੱਕ, ਕਸੋਵੋ ਕੈਂਪ ਦੇ ਨਾਂ ਤੇ ਮਸ਼ਹੂਰ ਆ ਸਰਬੀਆ ਦਾ।
ਠੀਕ ਹੈ।
ਤੇ ਅਸੀਂ ਉੱਥੇ ਜਿੱਦਾਂ ਰਾਤ ਪਹੁੰਚ ਗਏ ਹੈਗੇ,
ਹੂੰ।
ਉੱਥੇ ਪਹੁੰਚੇ ਤੇ ਉੱਥੇ ਸਾਨੂੰ ਬੰਦਾ ਟੱਕਰਿਆ, ਉਹਦੇ ਕੋਲ ਕਿੰਨੇ ਕੁਛ 50-60 ਬੰਦੇ ਸੀਗੇ ਉਹਦੇ ਤੋਂ, 50-60 ਬੰਦੇ ਸੀਗੇ।
ਹਾਂ, ਸੀਗੇ।
ਹੂੰ।
ਤੇ ਉਹ ਕਹਿੰਦਾ ਪੂਰਾ ਗਰੁੱਪ ਅਸੀਂ ਰਾਤ ਨੂੰ ਕੱਢਣਾ ਹੈ।
ਠੀਕ ਹੈ, ਇਕੱਠੇ ਕਰ ਲਿਆ ਇੱਕ ਥਾਂ ਉਹਨਾਂ ਨੇ।
ਇਕੱਠੇ ਕਰਕੇ ਕੱਢਦੇ ਆ, ਇਕੱਲੇ ਇਕੱਲੇ ਨੂੰ ਜਿੱਦਾਂ ਨਹੀਂ ਕੱਢਦੇ ਉਹ।
ਹਾਂ। ਅੱਛਾ, ਹੋਰਾਂ ਗਰੁੱਪਾਂ ਦੇ ਬੰਦੇ ਉੱਥੇ ਇਕੱਠੇ ਕਰ ਲਏ।
ਹਾਂਜੀ, ਉਹ ਜਿੱਦਾਂ
ਉਹ ਕੈਂਪ ਜਿੱਦਾਂ ਬਾਰਡਰ ਤੇ ਹੁੰਦਾ, ਮੈਕਡੋਨੀਆ ਦੇ ਬਾਰਡਰ ਤੇ ਆ।
ਹੂੰ।
ਇਹਨਾਂ ਨੇ ਆਪਣੇ ਆਪਣੇ ਉਹ ਬਣਾਇਆ ਅੱਡੇ 'ਚ, ਜਿੱਦਾਂ ਕਹਿ ਲਓ, ਉੱਥੋਂ ਬੰਦੇ ਗਰੁੱਪ ਬਣਾ ਕੇ ਉਹਨਾਂ ਨੇ ਅੱਗੇ ਤੋਰਨੇ ਉਹ ਅੱਡੇ ਤੱਕ, ਇੱਦਾਂ ਹੁੰਦਾ ਸਿਸਟਮ, ਕਿਉਂਕਿ ਇਕੱਠੇ ਇੱਕ ਇੱਕ ਨੂੰ ਨਹੀਂ ਭੇਜਦੇ।
ਹਾਂ, ਠੀਕ ਹੈ। ਸਹੀ। ਹਾਂ, ਉੱਥੋਂ ਫਿਰ ਗਾਂਹ ਤੁਹਾਨੂੰ ਗੱਡੀ 'ਚ ਲਗਾਇਆ ਕਿ ਤੁਰ ਕੇ?
ਕਨੈਕਟ ਉਹ ਤੋਂ ਅੱਗੇ ਭਾਜੀ ਸਾਨੂੰ ਜਿੱਦਾਂ ਲੈ ਗਏ ਉਹ, ਜਿੱਦਾਂ ਕਹਿੰਦੇ ਕਿ ਰਾਤ ਨੂੰ ਅਸੀਂ ਚੱਲਣਾ ਆ ਤੇ ਤੁਹਾਨੂੰ ਮਤਲਬ ਸਵੇਰ ਤੱਕ ਤੁਸੀਂ ਕਹਿੰਦੇ ਉੱਥੇ ਹੋਣਾ ਆ, ਰਾਤ ਕਹਿੰਦੇ ਪੂਰੀ ਤੁਰਨਾ ਪੈਣਾ।
ਹਾਂ। ਗ੍ਰੀਸ 'ਚ।
ਉੱਥੇ ਜਾ ਕੇ ਵੀ ਸਾਨੂੰ ਉੱਥੇ ਜਾ ਕੇ ਪਤਾ ਲੱਗੀ ਕਿ ਤੁਰ ਕੇ ਜਾਣਾ।
ਰਾਤ ਨੂੰ ਤੁਰ ਨਹੀਂ, ਇਹ ਤੁਰਨਾ ਪੈਣਾ ਆ।
ਹਾਂਜੀ, ਉਹ ਕਹਿੰਦੇ ਬਸ ਜੰਗਲ ਦਾ ਰਸਤਾ ਆ, ਕਿੰਨਾ ਕੁ 20-25 ਕਿਲੋਮੀਟਰ ਆ, ਜ਼ਿਆਦਾ ਨਹੀਂ ਹੈਗਾ।
ਹਾਂ। 20-25 ਕਿਲੋਮੀਟਰ ਕਹਿੰਦੇ ਤੁਰ ਕੇ ਜਾਣਾ।
ਦੱਸਿਆ ਮਤਲਬ ਇਹਨਾਂ ਦਾ।
ਹਾਂ, ਕਹਿੰਦਾ ਉਹ ਤੋਂ ਬਾਅਦ ਸੋਰੀ, ਕਹਿੰਦਾ ਸੀਗਾ ਬੱਸ ਵੀ ਇੱਕ ਬੱਸ ਫੜਨੀ ਤਾਂ ਤੁਸੀਂ ਉੱਥੇ ਜਾ ਕੇ, ਕਹਿੰਦਾ ਮੇਨ ਸਿਟੀ 'ਚ ਤੁਹਾਨੂੰ ਬਾਰਡਰ ਤੇ ਲਾ ਦੇਣੀ ਆ ਉਹ ਬੱਸ ਨੇ।
ਆ ਦੱਸਿਆ। ਅੱਛਾ। ਪਹਿਲਾਂ ਕਹਿ ਤਾ ਗ੍ਰੀਸ ਤੱਕ ਗੱਡੀ 'ਚ ਜਾਣਾ ਆ।
ਹਾਂ, ਪਹਿਲੇ ਗੱਡੀ,
ਟੈਕਸੀ।
ਟੈਕਸੀ 'ਚ।
ਫਿਰ ਕਹਿੰਦੇ ਸੀਗੇ ਤੁਰ ਕੇ ਥੋੜਾ ਜਾਣਾ ਪੈਣਾ, ਫਿਰ ਕਹਿੰਦੇ ਨਹੀਂ, ਫਿਰ ਉੱਥੇ ਕਹਿੰਦਾ ਸੀਗਾ ਕਿ ਨਹੀਂ ਤੁਸੀਂ ਬੱਸ 'ਚ ਵੀ ਜਾਣਾ ਹੈ।
ਅੱਛਾ। ਬੱਸ ਵਿੱਚ ਜਾਣਾ, ਠੀਕ ਹੈ।
ਹਾਂ, ਕਿਉਂਕਿ ਉੱਥੇ ਕਨਫਿਊਜ਼ ਕਰਤਾ ਉਹਨੇ ਕਿਹਦੇ 'ਚ ਜਾਣਾ ਆ।
ਹਾਂ, ਬੰਦੇ ਨੂੰ ਉਦੋਂ ਤਾਂ ਇਹ ਸੁੱਝਦਾ ਨਹੀਂ ਨਾ ਕੁਛ ਵੀ।
ਹਾਂਜੀ, ਅਸੀਂ ਕਿਹਾ ਚੱਲ ਜੇ ਹੁਣ ਇੱਥੇ ਤੱਕ ਆ ਗਏ ਵੀ ਦਿਮਾਗ 'ਚ ਇਹੀ ਗੱਲ ਆਈ ਕਿ ਇੱਥੇ ਕੋਈ ਹੋਰ ਸੀ।
ਹੂੰ।
ਫਿਰ ਅਸੀਂ ਨਿਕਲ ਆਏ ਕਿ ਜਿੱਦਾਂ ਰਾਤ ਨੂੰ ਸਾਨੂੰ ਉਹਨੇ ਟੈਕਸੀਆਂ ਜਿਹੀਆਂ ਕੀਤੀ, ਮਤਲਬ ਕਿ ਤੋਰਿਆ ਉਹਨੇ ਸਾਨੂੰ ਉੱਥੋਂ, ਤੇ ਅਸੀਂ ਫਿਰ ਕੁਛ ਕੁ ਤੁਰੇ ਹੈਗੇ ਆ 20-25 ਕਿਲੋਮੀਟਰ, ਕਿਉਂਕਿ ਉਸ ਟਾਈਮ ਜਿੱਦਾਂ ਬਰਫ਼ ਪੈਂਦੀ ਆ ਉਹਨਾਂ ਸਿਆਲਾਂ ਦੇ ਵਿੱਚ, ਤੇ ਬਰਫ਼ ਪਵੇ, ਤੇ ਹੁਣ ਅਸੀਂ ਪਹਿਲੀ ਵਾਰ ਬਰਫ਼ ਦੇਖੀ ਸੁੱਖ ਨਾਲ, ਤੇ ਪੂਰਾ ਐਨ ਆਪਣੇ ਵੱਲੋਂ ਤਾਂ ਅਸੀਂ ਤਿਆਰੀ ਰੱਖੀ ਸੀਗੀ, ਪਰ ਫਿਰ ਵੀ ਆ ਹੱਥ ਪੂਰੇ ਸੁੰਨ ਹੋਏ ਉਦੋਂ।
ਹਾਂ। ਤੁਰ ਕੇ। ਹਾਂ। ਹੂੰ।
ਤੇ ਜਿੱਦਾਂ ਉੱਥੇ ਜਿੱਦਾਂ ਹੁਣ ਅਸੀਂ ਜੰਗਲ ਟੱਪਣੇ ਆ, ਉਹਦੇ ਵਿੱਚ ਖੱਡਾਂ ਬਣੀਆਂ ਬੜੀਆਂ ਵਧੀਆ ਦੇ, ਜਿੱਦਾਂ ਪਾਣੀ ਜਿਹ 'ਚੋਂ ਲੰਘਦਾ ਆ ਤੇ ਪਾਣੀ ਵੀ ਐਨ ਠੰਡਾ, ਤਿਲਕਣ ਹੋਈ, ਨਾਲੇ ਮੀਂਹ ਪੈਣ ਦਿਆ, ਬਰਫ਼ ਦੇ ਨਾਲ ਨਾਲ।
ਹੂੰ। ਅੱਛਾ। ਪਾਣੀ ਦੇ ਵਿੱਚ ਤੇ ਉਹਦੇ ਵਿੱਚ ਦੀ ਲੰਘਣਾ।
ਅਤੇ ਉਹ ਫਿਰ ਜਿੱਦਾਂ ਉਹ ਜਾਈ ਜਾਵੇ ਡੋਂਕਰ, ਅਸੀਂ ਵੀ ਮਗਰੋਂ ਮਗਰੋਂ ਜਾਈ ਜਾਈਏ।
ਹਾਂ
ਅਤੇ ਆਹ ਜਿਹੜੇ ਪੈਰ ਮੇਰੇ ਪੂਰੇ ਇੱਦਾਂ ਬੂਟ ਸੀਗੇ ਮੇਰੇ ਤੋਂ ਥੋੜ੍ਹੇ ਹਾਈ ਨੈਕ ਸੀਗੇ, ਉਹ ਜਿਹੜੇ ਲੋਫਰ ਟਾਈਪ 'ਚ ਸੀਗੇ ਜਿਹੜੇ ਉੱਥੇ, ਸੋਰੀ ਕਿਹੜੇ ਬੂਟਾਂ ਦੇ ਨਾਂ 'ਚ ਤਾਂ ਨਹੀਂ,
ਹਾਂ, ਉੱਚੇ ਹੁੰਦੇ ਜਿਹੜੇ
ਲੈਦਰ ਦੇ ਬੁੱਟ
ਲੈਦਰ ਦੇ।
ਲੈਦਰ ਦੇ ਸੀਗੇ।
ਹਾਂ
ਉਹਨਾਂ 'ਚ ਜਿੱਦਾਂ ਪਾਣੀ ਪੈ ਗਿਆ ਪੂਰਾ। ਹੁਣ ਉੱਥੇ ਖੜ੍ਹੇ ਕੱਢ ਵੀ ਨਹੀਂ ਸਕਦੇ ਅਸੀਂ ਪਾਣੀ, ਕਿਉਂਕਿ ਕਿੰਨੀ ਵਾਰ ਤਾਂ ਟੱਪਣਾ
ਹਾਂ ਹਾਂ, ਰੁਕ ਤਾਂ ਹੋਣਾ ਨਹੀਂ।
ਉਹ ਮਾਰਦੇ ਸੀ ਭਾਈ, ਜਿਹੜਾ ਪਿੱਛੇ ਰਹਿੰਦੇ ਮਾਰਦੇ ਸੀ ਡੌਂਕਰ, ਡੰਡੇ ਮਾਰਦੇ ਸਿਰ 'ਚ ਮਾਰਦੇ ਜਿੱਥੇ ਪੈਂਦਾ ਪੈ ਜਾਂਦਾ।
ਅਸੀਂ।
ਫੋਟੋਆਂ ਤੁਹਾਨੂੰ ਦਿਖਾ ਲੈਣੀਆਂ ਵਿੱਚ, ਇਹਨਾਂ ਨੇ ਫੋਟੋਆਂ ਸਾਨੂੰ ਭੇਜੀਆਂ ਆ ਵੀ ਕੀ ਹਾਲਾਤ ਸੀਗੇ ਇਹਨਾਂ ਦੇ ਪੈਰਾਂ ਦੇ, ਕੀ ਬਣਿਆ ਸਾਰਾ ਕੁਝ, ਉਹ ਵੀ ਨਾਲ ਦਿਖਾਲਦੇ ਆ।
ਅਤੇ ਉਹ ਜਿੱਦਾਂ ਹੁਣ ਠੰਡਾ ਪਾਣੀ, ਉਹ ਲਗਾਤਾਰ ਜਿੱਦਾਂ ਪਾਣੀ ਵਿੱਚ ਪਿਆ ਰਿਹਾ ਅਤੇ ਉਹ ਜਿੱਦਾਂ ਪੈਰ ਹੁਣ ਮੇਰੇ ਗਲਣੇ ਜਿਹੇ ਸਟਾਰਟ ਹੋ ਗਏ, ਕਿਉਂਕਿ ਬਰਫ਼ ਦਾ ਪਾਣੀ ਆ ਅਤੇ ਉਹ ਪਾਣੀ ਥੋੜ੍ਹੇ ਲੈਦਰ ਸੀਗੇ, ਹਾਂ ਬੂਟ ਥੋੜ੍ਹੇ ਲੈਦਰ ਦੇ ਸੀਗੇ, ਉਹਨੇ ਆਉਣ ਵੀ ਨਹੀਂ ਦਿੱਤਾ ਪਾਣੀ ਬਾਹਰ।
ਹੂੰ। ਗਲਣੇ ਸ਼ੁਰੂ, ਹਾਂ ਗਲਣੇ ਸ਼ੁਰੂ, ਹਾਂ ਠੰਡਾ ਪਾਣੀ ਨਾਲੇ, ਪਾਣੀ ਨਾਲ ਤਾਂ ਉੱਦਾਂ ਹੀ ਹੋ ਜਾਂਦੇ ਪੈਰ ਖਰਾਬ ਆ। ਹੂੰ
ਅਤੇ ਮੈਂ ਕਹਿੰਦਾ ਜਿੱਦਾਂ ਮੈਂ ਬੂਟ ਪੈਰ ਇੰਨੇ ਖਰਾਬ ਹੋ ਗਏ ਸੀਗੇ, ਅਸੀਂ ਜਿੱਦਾਂ ਮਤਲਬ ਕਿ ਅੱਧਾ ਪੌਣਾ ਘੰਟਾ ਤੁਰੇ ਹਾਂ ਮਸੀਂ।
ਹੂੰ
ਜਿੱਦਾਂ ਉਹ ਤੋਂ ਬਾਅਦ ਪਾਣੀ ਪੈਣ ਤੋਂ ਬਾਅਦ ਮੇਰਾ ਅੱਧੇ ਘੰਟੇ ਬਾਅਦ ਹਾਲਤ ਇੰਨੀ ਮਾੜੀ ਹੋਣੀ ਸ਼ੁਰੂ ਹੋ ਗਈ ਕਿ ਜਿਹੜਾ ਮਤਲਬ ਮੈਂ ਇੱਕ ਜਗ੍ਹਾ ਖੜ੍ਹਦਾ ਸੀ, ਇੱਦਾਂ ਲੱਗਦਾ ਜਿੱਦਾਂ ਮੈਂ ਕੰਡਿਆਂ 'ਤੇ ਖੜ੍ਹ ਗਿਆ।
ਹੂੰ।
ਜਿਹੜਾ ਮੇਰਾ ਪੂਰਾ ਫਰੰਟ ਦਾ ਪੰਜਾ ਹੈ ਨਾ ਅੱਡੀ ਤੱਕ, ਉਹ ਸਾਰਾ ਕੰਡਿਆਂ ਇੱਦਾਂ ਮਤਲਬ ਚੁੱਭਦਾ ਸੀ, ਖੜ੍ਹਨਾ ਔਖਾ ਸੀ ਮੇਰਾ।
ਉਹ ਥੱਲੇ ਵੀ ਪੱਥਰ ਜਿਹਾ ਹੁੰਦਾ,
ਹਾਂ, ਪੱਥਰ ਜਿਹਾ ਸੀਗਾ ਅਤੇ ਜੇ ਮੈਂ ਖੜ੍ਹਦਾ ਸੀ ਹੋਰ ਦਰਦ ਸੀਗਾ, ਤੁਰਦੇ ਤਾਂ ਹੋਰ ਜ਼ਿਆਦਾ ਹੁੰਦਾ ਸੀਗਾ। ਅਤੇ ਫਿਰ ਮੈਨੂੰ ਹਾਰ ਕੇ ਇੱਕ ਟਾਈਮ 'ਤੇ ਮੈਂ ਅੱਡੀਆਂ 'ਤੇ ਚੱਲਿਆ, ਅੱਡੀਆਂ ਦੇ ਸਹਾਰੇ ਸੁੱਖ ਨਾਲ ਇੱਕਦਮ ਮੋਢਾ ਫੜ ਕੇ ਅੱਡੀਆਂ ਦੇ ਸਹਾਰੇ ਮੈਂ ਤੁਰਿਆ ਆ ਕਿ।
ਕਹਿ ਹੀ ਦਿੰਦੇ ਆ ਵੀ ਬਾਹਰ ਗਿਆ ਆ ਤੇ ਕਿੱਦਾਂ ਗਿਆ ਆ, ਕੀ ਬੰਦੇ ਦੀ ਕਹਾਣੀ ਆ ਪਿਛਲੀ, ਪਤਾ ਤਾਂ ਉਹਨੂੰ ਹੀ ਆ ਜਿਹਨੇ ਸਫ਼ਰ ਤੈਅ ਕੀਤਾ ਆ।
ਹਾਂਜੀ
ਹੁਣ ਆਪਾਂ ਅਸੀਂ ਤਾਂ ਗੱਲ ਸੁਣਨੀ ਆ ਨਾ, ਸੁਣ ਲਈ ਆ, ਫੀਲ ਕਰ ਸਕਦੇ ਆ ਵੀ ਆਹ ਚੀਜ਼ ਹੋਈ ਆ, ਪਰ ਸਫ਼ਰ ਤੈਅ ਤੁਸੀਂ ਕੀਤਾ ਆ, ਤੁਹਾਨੂੰ ਪਤਾ ਵੀ ਕਿੰਨੇ ਔਖੇ ਹੋ ਕੇ ਆਏ ਤੁਸੀਂ।
ਹਾਂਜੀ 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 ਹਾਂਜੀ।
ਜੇ ਕੱਲ੍ਹ ਨੂੰ ਕੋਈ ਹੁਣ ਤੁਹਾਡਾ ਜੇ ਮੰਨ ਲਓ ਕਿ ਹਾਲ ਚਾਲ ਵੀ ਨਹੀਂ ਪੁੱਛਦਾ ਪਿੱਛੋਂ ਫੋਨ ਕਰਕੇ ਵੀ ਜਾਂ ਕੋਈ ਵੀ ਆ, ਤੇ ਕੱਲ੍ਹ ਨੂੰ ਤੁਹਾਨੂੰ ਕਹੇ ਤੁਸੀਂ ਸਾਨੂੰ ਫੋਨ ਨਹੀਂ ਕੀਤਾ, ਹਨਾ, ਕੀ ਬੰਦੇ ਦੇ ਦਿਲ ਤੇ ਬੀਤਦੀ ਆ ਨਾ, ਹਨਾ, ਇਹ ਚੀਜ਼ਾਂ ਬਹੁਤ ਹੁੰਦੀਆਂ ਆ।
ਅਤੇ ਆਹੀ ਹਾਂਜੀ ਹਾਂਜੀ, ਉਹੀ ਚੱਕਰ ਹੈ ਨਾ ਮੇਨ ਨਾ ਇੰਨਾ।
ਜਿੱਦਾਂ ਆਪਾਂ ਰਾਤ ਨੂੰ 11 ਕੁ ਵਜੇ ਤੁਰੇ
ਹਾਂਜੀ ਹਾਂਜੀ
ਕਹਿਣਾ ਆਕੜ ਹੋ ਗਈ ਆ।
ਸੀਗੇ, ਹਾਂ 11 ਕੁ ਵਜੇ ਜਿੱਦਾਂ ਤੁਰੇ ਸੀ ਭਾਜੀ ਆਪਾਂ
ਹਾਂਜੀ ਹਾਂਜੀ।
ਹਾਂਜੀ।
ਉੱਥੇ ਕੈਂਪ 'ਚੋਂ ਰਾਤ ਨੂੰ, ਤੇ ਆਪਾਂ 6 ਕੁ ਵਜੇ ਪਹਿਲੀ ਕਿਰਨ ਦੇ ਨਾਲ ਹੀ ਜਿੱਦਾਂ ਪਹੁੰਚ ਗਏ ਸੀ ਉੱਥੇ ਫਿਰ ਬੱਸ ਸਟੈਂਡ।
ਅੱਛਾ, ਗ੍ਰੀਸ
ਨਹੀਂ, ਉੱਥੇ ਮੈਕਡੋਨੀਆ।
ਜਿੱਦਾਂ 8 ਕੁ ਘੰਟੇ ਲੱਗ ਗਏ ਸੀਗੇ ਜਿੱਦਾਂ।
ਮੈਕਡੋਨੀਆ ਪਹੁੰਚੇ। ਅੱਛਾ, ਹਾਂ
ਅਤੇ ਸਵੇਰੇ ਅਸੀਂ ਪਹੁੰਚ ਗਏ ਸੀਗੇ, ਸਾਨੂੰ ਜਿੱਦਾਂ ਲੋਕੇਸ਼ਨ ਭੇਜੀ ਸੀਗੀ WhatsApp 'ਤੇ, ਕਿਉਂਕਿ ਅਸੀਂ ਸ਼ੁਰੂ ਚੱਲੇ ਸੀਗੇ, ਫੋਨ ਉਹਨਾਂ ਨੇ ਸਾਡੇ ਤੋਂ ਸਵਿਚ ਆਫ ਕਰਾਤੇ ਸੀ।
ਹਾਂ।
ਕਹਿੰਦਾ ਜਿਸ ਵੇਲੇ ਤੁਸੀਂ ਆਹ ਲੋਕੇਸ਼ਨ 'ਤੇ ਪਹੁੰਚ ਗਏ, ਤੁਸੀਂ WhatsApp on ਕਰ ਲੈਣਾ ਅਤੇ ਤੁਹਾਨੂੰ ਲੋਕੇਸ਼ਨ ਭੇਜ ਦਾਂਗਾ, ਤੁਸੀਂ ਉੱਥੇ ਪਹੁੰਚ ਜਾਣਾ।
ਹੂੰ। ਠੀਕ।
ਅਤੇ ਸੀਗਾ ਅਸੀਂ ਉੱਥੇ ਪਹੁੰਚੇ ਬੱਸ ਸਟੈਂਡ 'ਤੇ, ਟਿਕਟਾਂ ਕਰਵਾਈਆਂ, ਪਰ ਹੁਣ ਸਾਡੇ ਹਾਲਾਤ ਤਾਂ ਹੁਣ ਗੰਦੇ ਜਿਹੇ ਹੋਏ ਸੀਗੇ, ਕੋਈ ਡਿੱਗਿਆ, ਕਿਸੇ ਦੇ ਕੱਪੜੇ ਲਿਬੜੇ, ਕਿਸੇ ਦੇ ਬੂਟ ਲਿਬੜੇ ਹੋ।
ਹਾਂ
ਅਤੇ ਅਸੀਂ ਸਾਈਡ 'ਤੇ ਹੋ ਕੇ ਬੈਠ ਗਏ ਪਤਾ 50 ਕੁ ਜਾਣੇ। ਪਰ ਹੁਣ ਮੈਕਡੋਨੀਆ ਨੂੰ ਵੀ ਪਤਾ ਹੈ ਕਿ ਹੁਣ ਆਏ ਤਾਂ ਦੋ ਨੰਬਰ 'ਚ ਹੀ ਹੈ।
ਆ ਦੋ ਨੰਬਰ 'ਚ ਹੀ ਆਏ, ਹੋਰ ਇੱਥੇ ਇੰਨੇ ਬੰਦੇ ਕਿੱਦਾਂ ਇਕੱਠੇ ਹੋ ਗਏ?
ਅਤੇ ਉਹਨਾਂ ਨੇ ਕੀ ਕੀਤਾ, ਸਾਨੂੰ ਸਾਰਿਆਂ ਨੂੰ ਦੇਖਿਆ, ਕਹਿੰਦੇ ਪੇਪਰ ਆ, ਜੇ ਪੇਪਰ ਨਹੀਂ ਹੈਗੇ ਸਾਡੇ ਤੋਂ।
ਹੂੰ। ਹਾਂ।
ਅਤੇ ਉਹਨਾਂ ਨੇ ਕੀਤਾ, ਆਪਣੀਆਂ ਪੁਲਿਸ ਨੇ ਗੱਡੀਆਂ ਸੱਦੀਆਂ, ਦੋ ਕੁ ਗੱਡੀਆਂ ਸੱਦੀਆਂ, ਉਹਨਾਂ ਨੇ ਬਿਠਾਇਆ।
ਹਾਂ।
ਤੇ ਸਾਨੂੰ ਉਸ ਟਾਈਮ ਡੋਂਕਰਾਂ ਨੇ ਵੀ ਆਖ ਰੱਖਿਆ ਸੀਗਾ ਕਿ ਕਹਿੰਦੇ ਤੁਸੀਂ ਨਾ ਉੱਥੇ ਜਾ ਕੇ ਪੂਰੀ ਆਪਣੀ ਸੱਚਾਈ ਨਹੀਂ ਦੱਸਣੀ, ਆਪਣਾ ਨਾਂ ਕੁਛ ਹੋਰ ਦੱਸਣਾ।
ਅੱਛਾ।
ਕੀ ਕਹੋਗੇ ਕਿ ਤੁਸੀਂ ਅਸੀਂ ਇੱਧਰੋਂ ਸਰਬੀਆ ਤੋਂ, ਗ੍ਰੀਸ ਤੋਂ ਸਰਬੀਆ ਆਣਦੇ ਆ, ਕਿ ਤੁਹਾਨੂੰ ਭੁਲੇਖੇ ਨਾ ਉਹ ਦੂਜੇ ਬਾਰਡਰ 'ਤੇ ਛੱਡ ਆਉਣ।
ਅੱਛਾ। ਠੀਕ ਹੈ। ਵੀ ਉਹਨਾਂ ਦਾ ਕਹਿਣ ਦਾ ਮਤਲਬ ਤੁਸੀਂ ਕਹੋਗੇ ਗ੍ਰੀਸ ਤੋਂ ਆਏ ਆ, ਵੀ ਤੁਹਾਨੂੰ
ਸਹੀ ਆ ਕੋਈ। ਹਾਂ,
ਉਲਟ ਸਾਈਡ ਛੱਡ ਦੇਣਾ।
ਗ੍ਰੀਸ 'ਚ ਛੱਡ ਦੇਣਗੇ।
ਹਾਂਜੀ।
ਉਲਟ ਸਾਈਡ ਛੱਡ ਦੇਣਗੇ, ਪਰ
ਨਹੀਂ, ਜਿੱਦਾਂ ਮਤਲਬ ਕਿ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਜਿੱਦਾਂ ਆਪਾਂ ਹੁਣ ਸਰਬੀਆ ਤੋਂ ਤੁਰੇ ਆ ਨਾ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਰਬੀਆ ਤੋਂ ਆਏ ਆ, ਉਹਨਾਂ ਸਾਨੂੰ ਸਰਬੀਆ ਹੀ ਬਾਰਡਰ ਤੇ ਲਾ ਦੇਣਾ ਵਾ।
ਹਾਂ। ਹਾਂਜੀ। ਹਾਂ,
ਸਾਡਾ ਤੁਰਿਆ ਸਾਰਾ ਬੇਕਾਰ ਹੋਣਾ, ਫਿਰ
ਇਹ ਸਿਸਟਮ ਸੀਗਾ,
ਬੇਕਾਰ ਹੋ ਜਾਣਾ। ਉਹਨਾਂ
ਦੁਬਾਰਾ ਆਉਣਾ
ਬੇਕਾਰ
ਨੇ ਕਿਹਾ ਵੀ
ਪੈਣਾ।
ਸੀਗਾ।
ਗ੍ਰੀਸ ਤੋਂ ਕਿਉਂ ਵੀ ਤੁਸੀਂ ਗ੍ਰੀਸ ਪਹੁੰਚ ਜੂਗੇ।
ਹਾਂਜੀ, ਉਹ ਕਹਿੰਦੇ ਸੀ ਕਿ ਤੁਸੀਂ
ਕਿ ਉਹ ਤੁਹਾਨੂੰ ਗਰੀਸ ਦੇ ਬਾਰਡਰ ਤੇ ਲਾ ਦੇਣਾ।
ਹਾਂ।
ਉਲਟ ਦੱਸਣਾ, ਕਿਉਂਕਿ ਉਧਰੋਂ ਪਾਕਿਸਤਾਨ ਅਫਗਾਨ ਦੇ ਬੰਦੇ ਜਿਹੜੇ ਆਉਂਦੇ ਆ ਨਾ, ਉਹ ਫਿਰ ਉਧਰੋਂ ਆਉਂਦੇ ਆ ਤਾਂ ਉਹਨਾਂ ਨੂੰ ਉੱਧਰ ਹੀ ਲਾ ਦਿੰਦੇ ਆ।
ਹਾਂ।
ਵਿੱਚ ਆਪਾਂ ਸਰਦਾਰ ਵੀ ਸੀਗੇ
ਅੱਛਾ।
ਹਾਂ,
ਕੁਛ, ਹੁਣ
ਹਾਂ।
ਇਹ ਚੱਕਰ ਸੀ।
ਸਾਨੂੰ ਵੀ ਕਹੀ ਜਾਂਦੇ ਤੁਸੀਂ ਪਾਕਿਸਤਾਨੀ ਦੱਸਣਾ ਕਿ ਮੈਂ
ਹਾਂ, ਉਹ ਵੀ
ਉਹ ਕਹਿੰਦੇ ਕਿਉਂਕਿ
ਪਾਕਿਸਤਾਨੀ ਹਾਂ।
ਆਪਣੇ ਹਾਂ, ਕਿਉਂਕਿ ਉਹ ਵੀ ਬੰਨ੍ਹਦੇ ਨਾ ਪਰਨੇ ਜਾਂ
ਉਧਰੋਂ ਜ਼ਿਆਦਾ ਆਉਂਦੇ ਨਾ ਪਾਕਿਸਤਾਨ ਹੈ।
ਹਾਂਜੀ
ਹਾਂਜੀ, ਉਹ ਕਹਿੰਦੇ ਤੁਸੀਂ ਉੱਧਰ ਦੱਸਣਾ।
ਬੰਨੇ ਹੁੰਦੇ ਉਹਨਾਂ ਦੇ ਵੀ, ਕਿਉਂਕਿ ਉਹ ਦਾੜੀ ਦੇਖ ਲੈਂਦੇ ਆ, ਉਹਨਾਂ ਨੂੰ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਦਾੜੀ ਤੋਂ ਕਹਿੰਦੇ ਖਨੀ ਮੁਸਲਮਾਨ ਆ ਜਾਂ ਕੁਛ ਵੀ ਆ।
ਹਾਂਜੀ, ਇਹ ਚੱਕਰ ਹੈ ਨਾ। ਮੈਂ ਫਿਰ ਉਹ ਕਹਿੰਦੇ ਤੁਸੀਂ ਇੱਦਾਂ ਦੱਸਣਾ, ਅਸੀਂ ਵੀ ਉੱਦਾਂ ਦੱਸਿਆ।
ਹਾਂ।
ਫਿਰ ਉਹਨਾਂ ਨੇ ਨਾ ਕੀ ਕੀਤਾ ਕਿ ਸ਼ੱਕ ਜਿਹਾ ਉਹਨਾਂ ਨੂੰ ਪੈ ਗਿਆ ਸੀਗਾ।
ਅੱਛਾ। ਵੀ ਝੂਠ ਬੋਲਦੇ ਆ।
ਹਾਂਜੀ।
ਹਾਂਜੀ, ਫਿਰ ਉਹਨਾਂ ਨੇ ਕੋਈ ਇੱਕ ਮੁੰਡਾ ਜ਼ਿਆਦਾ ਘਬਰਾ ਗਿਆ ਸੀਗਾ
ਹਾਂ।
ਜਿੱਦਾਂ ਇੱਕ ਉਹਨੂੰ ਕਮਰੇ 'ਚ ਲੈ ਗਏ ਇਕੱਲੇ ਨੂੰ।
ਤੇ ਉਹਨੂੰ ਜਿੱਦਾਂ ਕਮਰੇ 'ਚ ਲੈ ਗਏ ਇਕੱਲੇ ਨੂੰ, ਤੇ ਉਹਨੂੰ ਪਿਆਰ ਨਾਲ ਪਹਿਲੇ ਪੁੱਛਿਆ।
ਹਾਂ। ਅੱਛਾ।
ਉਹ ਆਪਣੀ ਜ਼ਬਾਨ 'ਤੇ ਅੜਿਆ ਰਿਹਾ ਕਿ ਭਾਈ ਮੈਂ ਤਾਂ ਵੀ ਗਰੀਸ ਤੋਂ ਆਇਆ ਗਾ।
ਹੂੰ।
ਤੇ ਉਹਨਾਂ ਨੇ ਪਿੱਛੇ ਮਤਲਬ ਕੁੱਟਿਆ ਉਹਨੂੰ ਫੜ ਕੇ।
ਅੱਛਾ।
ਫਿਰ ਉਹਨੇ ਸੱਚਾਈ ਦੱਸੀ।
ਸਾਰਾ ਕੁਝ।
ਫਿਰ ਉਹਨੇ ਸਾਨੂੰ ਵੀ ਆ ਕੇ ਦੱਸਿਆ ਕਿ ਕਹਿੰਦਾ ਸੱਚਾਈ ਦੱਸ ਦੇ, ਨਹੀਂ ਤਾਂ ਆਹ ਹਾਲ ਹੋ ਜਾਣਾ। ਫਿਰ ਅਸੀਂ ਡਰ ਗਏ, ਅਸੀਂ ਵੀ ਸੱਚਾਈ ਸਾਰੀ ਦੱਸੀ। ਤੇ
ਡਰ ਤਾਂ ਹੁੰਦਾ ਹੀ ਆ ਵੀ ਕਹਿਣਾ ਪਤਾ ਨਹੀਂ ਕੀ ਕਰ ਦੇਣਾ ਉਹਨਾਂ ਨੇ, ਕਿ ਉਹ ਕਿਹੜੇ ਹੈਗੇ ਆ ਵੀ।
ਹਾਂਜੀ ਹਾਂਜੀ, ਇਹ ਚੱਕਰ ਪਿਆ, ਕਿਉਂਕਿ ਅਗਲੇ ਤਾਂ ਬੰਦੂਕਾਂ ਕੋਲ ਆ, ਅਸੀਂ ਦੋ ਨੰਬਰ ਆ ਉੱਥੇ ਉਸ ਟਾਈਮ ਤੇ ਅਗਲੇ ਸਾਡਾ ਤਾਂ ਕੁਝ ਪਤਾ ਵੀ ਨਹੀਂ ਲੱਗਣਾ ਸੀ ਉੱਥੇ ਕਿੱਧਰ ਨੂੰ ਸਾਨੂੰ ਚੱਕ ਲਿਆ।
ਹਾਂ, ਦੋ ਨੰਬਰ 'ਚ ਬੈਠੇ ਅਗਲੇ ਦੇ ਮੁਲਕ ਦੇ ਵਿੱਚ। ਆਹੋ, ਜਿੱਥੇ ਮਰਜ਼ੀ ਮਾਰ ਕੇ ਸੱਟ ਮਾਰ, ਮੁੰਡੇ ਮਾਰ ਹੀ ਦਿੰਦੇ ਕਿ ਆ ਵਿੱਚ ਰਾਹ 'ਚ
ਉੱਥੇ ਸਾਨੂੰ ਤਾਂ ਮੁੰਡੇ ਵੀ ਟੱਕਰੇ
ਹਾਂਜੀ ਹਾਂਜੀ, ਦੇਖਿਆ ਜੀ
ਲੋਕੀ।
ਸੀਗੇ।
ਆਹ ਸਾਹਮਣੇ ਸਾਡੇ ਡੌਂਕਰ ਲੜਦੇ ਆ, ਉਹਨਾਂ ਤੋਂ ਏਡੇ ਏਡੇ ਚਾਕੂ ਹੁੰਦੇ ਭਾਜੀ।
ਹਾਂ।
ਅਸੀਂ ਦੇਖੇ ਇੱਕ ਦੂਸਰੇ ਦੇ ਮਾਰਦੇ ਤੇ ਜੇ ਜਿਹੜਾ ਕੋਈ ਬੋਲਦਾ ਵਾ, ਕਹਿੰਦੇ ਜਿਹਦੇ ਮੂੰਹ ਚੋਂ ਜ਼ਬਾਨ ਨਿਕਲੀ ਉਹਦਾ ਵੀ ਸਿਰ ਕਲਮ ਕਰ ਦਾਂਗੇ, ਇਦਾਂ ਗੱਲਾਂ ਕਰਦੇ ਨੇ।
ਉੱਥੇ ਭਾਈ ਸਿਸਟਮ ਸੀਗਾ, ਸਾਨੂੰ ਬੰਦੇ ਟੱਕਰੇ ਸੀਗੇ ਮੁੰਡੇ, ਉਹ ਜਿੱਦਾਂ ਟਰੱਕ ਦੇ ਵਿੱਚ ਵੀ ਕਈ ਟਾਈਮ ਲੈ ਕੇ ਜਾਂਦੇ ਆ ਬੰਦਿਆਂ ਨੂੰ।
ਹੂੰ।
ਉਹਨਾਂ ਨੂੰ ਵੀ ਖੜਿਆ, ਉਹ ਕਹਿੰਦਾ ਸਾਨੂੰ ਵੀ ਬੜਾ ਕੁੱਟਿਆ, ਸਾਨੂੰ ਉਹਨਾਂ ਨੇ ਵੀ ਥੋੜਾ ਦੱਸਤਾ ਡਰਾਤਾ ਸੀ।
ਤੇ ਉੱਥੋਂ ਕਿੱਦਾਂ ਕੀਤਾ ਤੁਹਾਨੂੰ ਵਾਪਸ ਮੋੜਿਆ ਜਾਂ ਕੀ ਕੀਤਾ?
ਉੱਥੋਂ ਫਿਰ ਸਾਨੂੰ ਉਹਨਾਂ ਨੂੰ ਹੁਣ ਪਤਾ ਲੱਗ ਗਈ ਸੀ ਸਟੋਰੀ ਪੂਰੀ। ਉਹਨਾਂ ਨੇ ਕੀ ਕੀਤਾ, ਸਾਨੂੰ ਉੱਥੋਂ ਗੱਡੀਆਂ 'ਚ ਬਿਠਾਇਆ, ਚੱਕ ਕੇ ਫਿਰ ਸਰਬੀਆ ਸਾਨੂੰ ਲਾਤਾ ਬਾਰਡਰ ਬਾਰਡਰ ਕੋਲੇ।
ਫੇਰ ਸਰਬੀਆ ਲੈ ਆਏ? ਅੱਛਾ।
ਜਿੱਦਾਂ ਦੋਨੇ ਸਾਈਡ ਕੈਂਪ ਹੁੰਦੇ ਆ, ਇਦਾਂ ਬਾਰਡਰ ਹੁੰਦਾ ਵਾ, ਉਧਰ ਸਰਬੀਆ ਵਾਲਿਆਂ ਦਾ ਕੈਂਪ ਆ,
ਕੈਂਪ ਇੱਕ ਦੋਨਾਂ ਬਾਰਡਰਾਂ 'ਤੇ ਕੈਂਪ ਆ।
ਅੱਛਾ।
ਇੱਧਰ ਮੈਕਡੋਨੀਆ ਵਾਲਿਆਂ ਦਾ ਕੈਂਪ ਆ।
ਤੇ ਉੱਥੇ ਫਿਰ ਸਾਨੂੰ ਉੱਦਾਂ ਚਲੋ ਇੱਕ ਵਾਰੀ ਤਾਂ ਉਹਨਾਂ ਨੇ ਬਖਸ਼ ਦਿੱਤਾ ਕਿ ਚਲੋ ਤੁਸੀਂ ਆਪਣਾ ਪਿੱਛੇ ਮੁੜ ਜਾਓ ਆਪਣੇ ਸਹੀ ਆ। ਪਰ ਹੁਣ ਸਾਨੂੰ ਨਾ ਅਸੀਂ ਕਿਉਂਕਿ ਨਾ ਉੱਧਰ ਜੋਗੇ ਸੀਗੇ ਪਿੱਛੇ ਜੋਗੇ, ਤੇ ਨਾ ਅਸੀਂ ਅੱਗੇ ਜੋਗੇ ਸੀਗੇ।
ਹੂੰ।
ਤੇ ਫਿਰ ਹੁਣ ਕਿਹਾ ਚੱਲ ਜੇ ਆਏ ਆ ਤਾਂ ਫਸੇ ਆ ਤਾਂ ਹੁਣ ਅੱਗੇ ਹੀ ਚੱਲਦੇ ਆ।
ਨਾ।
ਤੇ ਅਸੀਂ ਮਤਲਬ ਕਿ ਉੱਥੋਂ ਫਿਰ ਨਿਕਲੇ, ਫਿਰ ਬੰਦੇ ਨੂੰ ਏਜੰਟ ਨੂੰ ਫੋਨ ਕੀਤਾ ਕਿ ਸਾਡੇ ਨਾਲ ਇਹ ਭਾਣਾ ਵਰਤਿਆ ਬਾਰਡਰ 'ਤੇ ਉੱਥੇ।
ਵੀ ਦੁਬਾਰਾ ਸਰਬੀਆ ਤੁਹਾਨੂੰ ਛੱਡ ਦਿੱਤਾ ਉਹਨਾਂ ਨੇ?
ਬਾਰਡਰ ਤੇ ਲਾ
ਬਾਰਡਰ ਤੇ ਛੱਡ ਦਿੱਤਾ।
ਫਿਰ ਅਸੀਂ ਇਹਨੂੰ ਫੋਨ ਕੀਤਾ ਉਹਨੂੰ ਏਜੰਟ ਨੂੰ ਆਪਣੇ ਨੂੰ ਕਿ ਸਾਡੇ ਨਾਲ ਇੱਦਾਂ ਇੱਦਾਂ ਹੋਈ ਆ, ਕਿ ਕਿੱਦਾਂ ਕਰੀਏ।
ਹਾਂ।
ਉਹ ਕਹਿੰਦਾ ਤੁਸੀਂ ਇੱਦਾਂ ਕਰੋ ਤੇ ਰਾਤ ਕੱਟੋ, ਸਵੇਰੇ ਤੁਹਾਨੂੰ ਬੰਦਾ ਮਿਲੂਗਾ ਉਹ ਤੁਹਾਨੂੰ ਘਰੇ ਲੈ ਕੇ ਜਾਊਗਾ, ਖਿਲਾਊਗਾ ਪਿਲਾਊਗਾ ਅਤੇ ਤੁਸੀਂ ਉਹਦੇ ਨਾਲ ਚੱਲ ਜਿਓ, ਤੁਹਾਨੂੰ ਉਹ ਵਾਲਾ ਬੰਦਾ ਤੁਹਾਨੂੰ ਪੱਕਾ ਟੈਕਸੀਆਂ 'ਚ ਖੜੂ।
ਅੱਛਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਵੀਡੀਓ ਇੱਥੇ ਤੱਕ ਦੇਖੀ ਹੈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹਜੇ ਇਹਨਾਂ ਮੁੰਡਿਆਂ ਦੀ ਕਹਾਣੀ ਬਾਕੀ ਹੈ, ਅਜੇ ਖਤਮ ਨਹੀਂ ਹੋਈ। ਤਕਰੀਬਨ 1.5-2 ਘੰਟੇ ਦੀ ਇਹਨਾਂ ਦੀ ਕਹਾਣੀ ਸੀਗੀ। ਇਹ ਸਾਰੀ ਗੱਲਬਾਤ ਅਸੀਂ ਸੁਣੀ ਕੱਲੀ ਕੱਲੀ ਤੇ ਇਹਨੂੰ ਅਸੀਂ ਦੋਵਾਂ ਤਿੰਨਾਂ ਭਾਗਾਂ ਦੇ ਵਿੱਚ ਵੀਡੀਓ ਨੂੰ ਪਾਉਣਾ, ਕਿਉਂਕਿ ਇੰਨਾ ਲੰਮਾ ਸਮਾਂ ਕਿਸੇ ਕੋਲ ਨਹੀਂ ਹੁੰਦਾ ਦੇਖਣ ਦਾ। ਇਸ ਕਰਕੇ ਅਸੀਂ ਤਿੰਨ ਭਾਗਾਂ ਦੇ ਵਿੱਚ ਇਹ ਵੀਡੀਓ ਨੂੰ ਪਾਉਣਾ ਆ ਤੇ ਨੈਕਸਟ ਪਾਰਟ ਵਿੱਚ ਦੇਖੋਗੇ ਕੀ ਕੁਛ ਇਹਨਾਂ ਦੇ ਨਾਲ ਹੋਇਆ, ਕਿੱਦਾਂ ਇਹਨਾਂ ਦੇ ਸਿਰਾਂ ਦੇ ਵਿੱਚ ਚੱਪੂ ਵੱਜੇ, ਕਿੱਦਾਂ ਉਹ ਕਿਸ਼ਤੀ ਪਾਟ ਗਈ ਪਾਣੀ ਦੇ ਵਿੱਚ ਜਾ ਕੇ, ਕੀ ਕੁਛ ਇਹਨਾਂ ਦੇ ਨਾਲ ਹੋਇਆ, ਕਿੱਦਾਂ ਇੱਕ ਆਪਣੇ ਇੰਡੀਅਨ ਬੰਦੇ ਨੇ ਇਹਨਾਂ ਦੇ ਨਾਲ ਬਦਤਮੀਜ਼ੀ ਕੀਤੀ, ਇਹਨਾਂ ਦਾ ਲਹੂ ਪੀਤਾ ਕਹਿ ਸਕਦੇ ਆ। ਉਹ ਸਾਰਾ ਕੁਝ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਪਤਾ ਲੱਗਣਾ ਆ। ਸਹੀ ਹੈ ਜੀ, ਮਿਲਾਂਗੇ ਨੈਕਸਟ ਪਾਰਟ ਦੇ ਵਿੱਚ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।